ਬਠਿੰਡੇ ਵਾਲੇ ਰਾਜਾ ਸਿੱਧੂ ਨੂੰ ਕੌਣ ਨਹੀਂ ਜਾਣਦਾ। ਮਿਹਨਤ ਸਦਕਾ ਅੱਜ ਦੁਨੀਆ ਦੇ ਉੱਤੇ ਮੁਕਾਮ ਬਣਾਈ ਬੈਠਾ ਹੈ। ਨਾਲੇ ਜੇ ਗੱਲ ਅਵਾਰਡਾਂ ਦੀ ਕੀਤੀ ਜਾਵੇ, ਕਈ ਨੈਸ਼ਨਲ ਤੇ ਸਟੇਟ ਅਵਾਰਡ ਜਿੱਤ ਚੁੱਕਿਆ ਇਹ ਕਿਸਾਨ। ਇਹਦੀ ਮਿਹਨਤ ਜਿਹੜੀ ਹੈ ਨਾ, ਉਹਦੀ ਦਾਸਤਾਨ ਬਹੁਤ ਵੱਖਰੀ ਹੈ। ਪਿੰਡਾਂ ਦੇ ਛੱਪੜਾਂ ਤੋਂ ਉੱਠਿਆ ਆ ਤੇ ਅੱਜ ਘਰ ਸ਼ੀਸ਼ ਮਹਿਲ ਵਰਗਾ ਆ, ਜਿਸ ਨੂੰ ਵੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਕੁਦਰਤ ਦਾ ਨਜ਼ਾਰਾ ਤੁਸੀਂ ਐਦਾਂ ਦਾ ਦੇਖਿਆ ਹੀ ਨਹੀਂ ਹੋਣਾ। ਘਰ ਦੇ ਵਿੱਚ ਪੰਛੀ ਤੇ ਮੋਰ ਆਪ ਪੈਲਾਂ ਪਾਉਂਦੇ ਆ। ਜਦੋਂ ਅਸੀਂ ਰਾਜਾ ਸਿੱਧੂ ਤੋਂ ਪੁੱਛਿਆ, ਉਹ ਕਹਿੰਦਾ ਮੈਨੂੰ ਕੁਦਰਤ ਦੇ ਨਾਲ ਇਸ਼ਕ ਹੈ ਤੇ ਕੁਦਰਤ ਨੇ ਮੈਨੂੰ ਇੰਨੇ ਜੋਕਰਾ ਕੀਤਾ ਕਿ ਅੱਜ ਮੇਰੇ ਕੋਲੇ ਘਰ ਹੈ, ਸੋਹਣੀਆਂ ਗੱਡੀਆਂ, ਪਰ ਮੈਂ ਕਦੇ ਕੁਦਰਤ ਦਾ ਸਾਥ ਨਹੀਂ ਛੱਡਿਆ। ਸੋ ਮਿਲਾਉਂਦੇ ਆ ਤੁਹਾਨੂੰ ਰਾਜਾ ਸਿੱਧੂ ਦੇ ਨਾਲ, ਉਹ ਜੱਦੀ ਸਰਦਾਰ ਜਿਹਨੇ ਆਪਣੀ ਅਣਖ, ਆਪਣੀ ਸਚਾਈ, ਆਪਣੀ ਵਡਿਆਈ ਸਭ ਕੁਝ ਜ਼ਮੀਨ ਤੋਂ ਲੱਭ ਲਿਆ।
ਛੋਟੇ ਜਿਹੇ ਹੁੰਦੇ ਸੀ, ਸਤਾਰਾਂ ਸਾਲ ਦਾ ਸੀ ਮੈਂ, ਸਹਾਇਕ ਧੰਦੇ ਦੀ ਲਾਈਨ 'ਚ ਪੈ ਗਿਆ ਸੀ, ਸੰਨ ਦੋ ਹਜ਼ਾਰ ਦੀ ਗੱਲ ਆ। ਉਸ ਤੋਂ ਬਾਅਦ ਅੱਜ ਤੱਕ ਮੰਨ ਲਓ ਪਿੱਛੇ ਮੁੜ ਕੇ ਨਹੀਂ ਦੇਖਿਆ। ਪਰਮਾਤਮਾ ਦੀ ਕਿਰਪਾ ਨਾਲ, ਜਿਵੇਂ ਸਾਨੂੰ ਬਾਬੇ ਨਾਨਕ ਨੇ ਕਿਹਾ ਵੀ ਕਿਰਤ ਕਰਨੀ ਹਰ ਇੱਕ ਇਨਸਾਨ ਦਾ ਫਰਜ਼ ਹੈ। ਕਿੰਗ ਤਾਂ ਆਪਦੇ ਆਪਣੇ ਆਪ ਨੂੰ ਸਮਝ ਲੈਣਾ ਕੋਈ ਮੈਂ ਕਹਿੰਦਾ ਬਾਹਲੀ ਵਧੀਆ ਗੱਲ ਨਹੀਂ ਹੁੰਦੀ। ਇਨਸਾਨ ਪੂਰੀ ਜ਼ਿੰਦਗੀ ਸਿੱਖਦਾ ਰਹਿੰਦਾ।
ਇਹ ਤਾਂ ਹੈ।
ਛੋਟੇ ਜਿਹੇ ਲੈਵਲ ਤੋਂ ਕੰਮ ਸਟਾਰਟ ਕੀਤਾ ਸੀ, ਪਰ ਮੈਨੂੰ ਵੀ ਨਹੀਂ ਪਤਾ ਸੀ ਉਸ ਟਾਈਮ ਤੇ ਵੀ ਇਹ ਮੰਨ ਲਓ ਐਡੇ ਵੱਡੇ ਪੱਧਰ ਤੱਕ ਅਸੀਂ ਪਹੁੰਚ ਜਾਂਗੇ।
ਕਹਿੰਦੇ ਵੀ ਜਦੋਂ ਤੱਕ ਅਸੀਂ ਸੁੱਤੇ ਉੱਠਦੇ ਆ ਨਾ, ਕਹਿੰਦੇ ਤੁਸੀਂ ਉਦੋਂ ਤੱਕ ਪੈਸੇ ਵਾਹਵਾ ਛਾਪ ਲੈਂਦੇ ਹੋ ਹਨਾ, ਵੀ ਤਮ ਦਮ ਪੂਰਾ ਕਰ ਲੈਂਦੇ ਹੋ।
ਮੈਂ ਕਹਿੰਦਾ ਕਿਸੇ ਇਨਸਾਨ ਦੀ ਜੇ ਤੁਸੀਂ ਤਰੱਕੀ ਦੇ ਤੁਹਾਨੂੰ ਵਧੀਆ ਲੱਗਦੀ ਹੈ ਨਾ, ਤਾਂ ਉਹਦੀ ਸਟਰਗਲ ਦੇ ਪਿੱਛੇ ਵੀ ਦੇਖੋ ਉਹਦੀ ਮਿਹਨਤ ਕਿੰਨੀ ਸੀ ਉਸ ਵਿੱਚ, ਕਿਉਂਕਿ ਸਟਰਗਲ ਅਸੀਂ ਦੇਖਦੇ ਨਹੀਂ ਹੈਗੇ।
ਮਿਹਨਤ ਬਹੁਤ
ਕੋਈ ਵੀ ਜਿੰਨੇ ਵੀ ਕਾਮਯਾਬ ਇਨਸਾਨ ਹੋਇਆ ਤਾਂ ਉਹਨਾਂ ਦੇ ਤੁਸੀਂ ਬੈਕ ਸਟਰਗਲ ਦੇਖੋ ਵੀ ਚੱਲੇ ਕਿੱਥੋਂ ਆ ਤੇ ਪਹੁੰਚੇ ਕਿੱਥੇ ਆ। ਜਦੋਂ ਲੋਕ ਉੱਠਦੇ ਸੀ ਉਸ ਟਾਈਮ ਤੇ ਦੋ ਦੋ ਲੱਖ ਰੁਪਏ ਕਮਾ ਕੇ ਘਰੇ ਆ ਜਾਂਦੇ ਸੀ। <laughs> ਮੇਰਾ ਅੱਜ ਤੱਕ ਵੀਹ ਬਾਈ ਸਾਲਾਂ ਦਾ ਸਫ਼ਰ ਆਗਾ, ਅੱਜ ਤੱਕ ਕਿਤੇ ਇਹ ਨਹੀਂ ਹੋਇਆ ਵੀ ਸਾਡੇ ਕੋਲੇ ਮੱਛੀ ਪਈ ਹੋਵੇ ਤੇ ਮੂਹਰੇ ਮੰਗ ਨਾ ਹੋਵੇ।
ਮੂਹਰੇ ਮੰਗਣਾ ਹੋਵੇ।
ਹਾਂਜੀ, ਇੰਨੀ ਮੰਗ ਆ ਵੀ ਪੂਰੀ ਨਹੀਂ ਹੋ ਸਕਦੀ।
ਅੱਛਾ, ਮੈਂ ਇੱਕ ਗੱਲ ਜਿੱਦਾਂ ਹੁਣ ਇੱਥੇ ਪਹਿਲਾਂ ਆਫ the camera ਆਪਾਂ ਕਰਦੇ ਸੀਗੇ, ਮੈਂ ਸੁਣਿਆ ਕਹਿੰਦੇ ਤੁਸੀਂ ਆਪਦੇ ਬੱਚੇ ਵੀ ਨਹੀਂ ਬਾਹਰ ਭੇਜਦੇ ਹੈਗੇ, ਵੀ ਹਾਲਾਂਕਿ ਮੁੰਡੇ ਤਾਂ ਬਿਲਕੁਲ ਹੀ ਨਹੀਂ ਕਹਿੰਦੇ ਵੀ ਇੱਥੇ ਹੀ ਕੰਮ ਕਰਨ ਉਹ।
ਭਾਈ ਜੀ, ਜੇ ਕੰਮ ਹੀ ਕਰਨਾ ਆਪਦੇ ਦੇਸ਼ 'ਚ ਰਹਿ ਕੇ ਕਿਉਂ ਨਾ ਕਰੀਏ? ਅਸੀਂ ਬਾਹਰ ਜਾ ਕੇ ਵੀ ਕੰਮ ਹੀ ਕਰਦੇ ਹਾਂ। ਇੱਥੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸੀਂ ਆਪਦੀ ਧਰਤੀ ਨਾਲ ਜੁੜੇ ਹੋਏ ਹਾਂ, ਜਿੱਥੇ ਸਾਡੇ ਬਜ਼ੁਰਗਾਂ ਨੇ ਖੂਨ ਪਸੀਨਾ ਵਹਾ ਕੇ ਸਾਨੂੰ ਆਹ ਜ਼ਮੀਨਾਂ ਜਾਇਦਾਦਾਂ ਸਾਨੂੰ ਸੰਭਾਲ ਕੇ ਰੱਖੀਆਂ। ਸਾਡੇ ਲਈ ਵੀ ਸਾਡੇ ਪੋਤੇ ਹੋਣਗੇ, ਸਾਡੇ ਜਵਾਕ ਹੋਣਗੇ, ਉਹ ਸੰਭਾਲਣਗੇ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਵੀ ਤੁਸੀਂ ਵੀ ਠੀਕ ਹੋਵੋਗੇ, ਕਿਉਂਕਿ ਮੈਂ ਤੇ ਬਹੁਤ ਬਾਗੋ ਬਾਗ ਹੋ ਗਿਆ ਜਿਸ ਜਗ੍ਹਾ ਤੇ ਮੈਂ ਬੈਠਾ। ਮੈਂ ਬਠਿੰਡਾ ਕੰਨੀ ਘੁੰਮ ਰਿਹਾ ਸੀ, ਮਾਲਵਾ ਕਵਰ ਕਰ ਰਿਹਾ ਸੀਗਾ ਤੇ ਰਾਜਵੀਰ ਸਿੰਘ ਸਿੱਧੂ ਰਾਜਾ, ਜਿਹਨੇ ਸਹਾਇਕ ਧੰਦਿਆਂ ਦੇ ਵਿੱਚੋਂ ਇੰਨਾ ਕੁਝ ਲੈ ਲਿਆ ਵੀ ਤੁਸੀਂ ਬਾਗੋ ਬਾਗ ਹੋ ਜਾਓਗੇ ਕਿ ਪੰਜਾਬ 'ਚ ਬੈਠ ਕੇ ਵੀ ਇੰਨਾ ਕੁਝ ਕੀਤਾ ਜਾ ਸਕਦਾ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜਤਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ।
ਅੱਛਾ, ਪਹਿਲਾਂ ਤੇ ਬਹੁਤ ਸੋਹਣਾ ਆ ਤੁਸੀਂ ਜਿਹੜਾ ਸੈਟਅਪ ਕੀਤਾ ਨਾ, ਐਂ ਲੱਗਦਾ ਵੀ ਅਸੀਂ ਕਿਸੇ ਜੰਨਤ 'ਚ ਬੈਠੇ ਆ, ਵੀ ਪੰਜਾਬ ਵਾਕਈ ਇਹ ਆ। ਇਹ ਇਹ ਤਾਂਘ ਸੀਗੀ ਜਾਂ ਬਣਦਾ ਬਣਦਾ ਆਪੇ ਬਣ ਗਿਆ, ਜਾਂ ਕੁਦਰਤ ਵੱਲੋਂ ਤੁਹਾਨੂੰ ਇਹ ਸ਼ੁਰੂ ਤੋਂ ਸੀਗਾ ਵੀ ਮੈਂ ਕੁਦਰਤ ਦੇ ਕੰਨੀ ਰਹਿਣਾ?
ਜਤਿੰਦਰ ਸਿੰਘ ਜੀ, ਪਹਿਲਾਂ ਤਾਂ ਤੁਹਾਡਾ jagbani ਟੀਮ ਦਾ ਬਹੁਤ ਧੰਨਵਾਦ, ਤੁਸੀਂ ਅੱਜ ਸਾਡੇ ਮਾਲਵੇ ਇਲਾਕੇ 'ਚ ਆਏ ਹੋਏ ਆ ਤੇ ਮੇਰੀ ਵੀ ਇੱਛਾ ਸੀਗੀ ਤੁਹਾਡੇ ਨਾਲ ਕਿਸੇ ਦਿਨ ਬੈਠ ਕੇ ਚਾਹ ਦਾ ਕੱਪ ਪੀਏ। ਅੱਜ ਤੁਸੀਂ ਸਾਡੇ ਇਸ ਸਿੱਧੂ ਫਾਰਮ ਹਾਊਸ 'ਤੇ ਪਹੁੰਚੇ ਹੋ, ਬੜੀ ਖੁਸ਼ੀ ਹੋਈ। ਤੁਹਾਡੀ ਪੂਰੀ ਟੀਮ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ। ਰਹੀ ਗੱਲ ਤੁਸੀਂ ਗੱਲ ਕੀਤੀ ਹੈ ਵੀ ਇਹ ਸਾਰਾ ਕੁਛ ਆ ਜਿਹੜਾ ਤੁਸੀਂ ਦੇਖਿਆ ਵੀ ਇਹਦੇ ਨਾਲ ਜੁੜੇ ਕਿਸ ਤਰ੍ਹਾਂ, ਬਾਈ ਅਸਲ ਜਿਹੜੀ ਸ਼ੁਰੂਆਤ ਆ ਉਹ ਪਰਿਵਾਰ 'ਚ ਹੁੰਦੀ ਹੁੰਦੀ ਹੈ ਇਨਸਾਨ ਦੀ। ਜੇ ਤੁਹਾਡੀ ਸਿਆਣੇ ਕਹਿੰਦੇ ਆ ਸੰਸਕਾਰ ਆ ਉਹ ਤੁਹਾਨੂੰ ਵੱਡਿਆਂ ਤੋਂ ਮਿਲਣਗੇ। ਸਾਡੇ ਸ਼ੁਰੂ ਦੇ ਵਿੱਚ ਜਿਹੜੇ ਮੇਰੇ ਮਾਤਾ ਪਿਤਾ ਸੀ, ਉਹਨਾਂ ਨੇ ਸਾਨੂੰ ਹਮੇਸ਼ਾ ਇੱਕ ਚੰਗੇ ਇਨਸਾਨ ਵਾਲੇ ਗੁਣ ਸ਼ੁਰੂ ਤੋਂ ਭਰੇ ਆ, ਕੁਦਰਤ ਨਾਲ ਜੁੜਨਾ ਸਿਖਾਇਆ, ਇਹ ਸਾਰੀ ਉਹਨਾਂ ਦੀ ਦੇਣੀ ਹੈ। ਛੋਟੇ ਜਿਹੇ ਹੁੰਦੇ ਸੀ, ਸਤਾਰਾਂ ਸਾਲ ਦਾ ਸੀ ਮੈਂ ਸਹਾਇਕ ਧੰਦੇ ਦੀ ਲਾਈਨ 'ਚ ਪੈ ਗਿਆ ਸੀ, ਸੰਨ ਦੋ ਹਜ਼ਾਰ ਦੀ ਗੱਲ ਆ। ਉਸ ਤੋਂ ਬਾਅਦ ਅੱਜ ਤੱਕ ਮੰਨ ਲਓ ਪਿੱਛੇ ਮੁੜ ਕੇ ਨਹੀਂ ਦੇਖਿਆ। ਪਰਮਾਤਮਾ ਦੀ ਕਿਰਪਾ ਨਾਲ ਜਿਵੇਂ ਸਾਨੂੰ ਬਾਬੇ ਨਾਨਕ ਨੇ ਕਿਹਾ ਵੀ ਕਿਰਤ ਕਰਨੀ ਹਰ ਇੱਕ ਇਨਸਾਨ ਦਾ ਫਰਜ਼ ਹੈ, ਤੇ ਉਹ ਕਿਰਤ ਦੇ ਨਾਲ ਜਿਹੜਾ ਬੰਦਾ ਜੁੜ ਜਾਂਦਾ ਤੇ ਫਿਰ ਉਹ ਮੈਂ ਕਹਿੰਦਾ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿੱਥੇ ਬੰਦਾ ਪਹੁੰਚ ਨਹੀਂ ਸਕਦਾ।
ਇਨਸਾਨ ਫਰਜ਼ ਆ। ਅੱਛਾ, ਸਤਾਰਾਂ ਸਾਲਾਂ ਦੀ ਉਮਰ ਸੀਗੀ ਉਦੋਂ। ਤੁਸੀਂ ਪੜ੍ਹੇ ਲਿਖੇ ਕਿੰਨੇ ਆ ਪਹਿਲਾਂ ਤਾਂ? ਮੈਂ
ਮੈਂ ਦਸ ਕੁ ਜਮਾਤਾਂ ਪੜ੍ਹਿਆ ਬਾਈ ਜੀ।
ਦਸ ਜਮਾਤਾਂ ਪੜ੍ਹ ਕੇ।
ਹਾਂ, ਦਸ ਜਮਾਤਾਂ ਪੜ੍ਹਿਆ। ਉਹ ਵੀ ਕਾਰਨ ਕੀ ਹੋ ਗਿਆ, ਅੱਗੇ ਪੜ੍ਹਾਈ ਤਾਂ ਨਾ ਹੋਈ, ਸਾਡੇ ਮਦਰ ਜ਼ਿਆਦਾ ਬਿਮਾਰ ਸੀਗੇ, ਮੈਂ ਇਸ ਪਰਿਵਾਰ ਸਾਰਿਆਂ ਨਾਲੋਂ ਛੋਟਾ ਸੀਗਾ ਜੀ, ਤੇ ਘਰ ਦਾ ਕੰਮ ਮੈਨੂੰ ਕਰਨਾ ਪੈਂਦਾ ਸੀਗਾ ਸਾਰਾ, ਤੇ ਮਦਰ ਜ਼ਿਆਦਾ ਢਿੱਲੇ ਹੋ ਗਏ, ਕਹਿੰਦੇ ਦਸ ਸਾਲ ਪੰਦਰਾਂ ਸਾਲ ਦੇ ਕਰੀਬ ਮੇਰੇ ਮਾਤਾ ਬੈੱਡ ਤੇ ਰਹੇ ਆ, ਤੇ ਜਿਨ੍ਹਾਂ ਦੀ ਸਾਂਭ ਸੰਭਾਲ ਮੈਂ ਖੁਦ ਹੀ ਕਰਦਾ ਹੁੰਦਾ ਸੀ, ਤੇ ਮੈਂ ਕਹਿੰਦਾ ਉਹਨਾਂ ਦੀਆਂ ਅਸੀਸਾਂ ਹੀ ਆ।
ਠੀਕ ਹੈ, ਠੀਕ, ਜਿਹੜਾ ਉਹ ਇੰਨਾ ਕੁਛ ਆ।
ਹਾਂ, ਤੇ
ਅੱਛਾ, ਦੋ ਸਹਾਇਕ ਧੰਦੇ ਮੈਂ ਕਿਤੇ ਪੜ੍ਹਦਾ ਸੀਗਾ, ਕਿਉਂਕਿ ਤੁਹਾਨੂੰ ਨੈਸ਼ਨਲ ਅਵਾਰਡ ਵੀ ਮਿਲਿਆ ਹੈ ਨਾ, ਉਦੋਂ ਬਾਅਦ ਸਟੇਟ ਅਵਾਰਡ ਵੀ ਜਿਹੜੇ ਪਹਿਲੇ ਬਹੁਤ ਤੁਹਾਡੇ ਕੋਲੇ ਹੈਗੇ ਆ। ਮੱਛੀ ਕਿੰਗ ਜੇ ਮੈਂ ਕਹਾਂ ਤੁਹਾਨੂੰ ਤਾਂ ਗਲਤ ਨਹੀਂ ਹੋਊਗਾ? ਇਹ ਇਹ ਬਿਲਕੁਲ ਸਹੀ ਹੈ ਨਾ?
ਨਹੀਂ ਖੈਰ ਬਾਈ ਜੀ, ਕਿੰਗ ਤਾਂ ਆਪਦੇ ਆਪਣੇ ਆਪ ਨੂੰ ਸਮਝ ਲੈਣਾ ਕੋਈ ਮੈਂ ਕਹਿੰਦਾ ਬਾਹਲੀ ਵਧੀਆ ਗੱਲ ਨਹੀਂ ਹੁੰਦੀ, ਇਨਸਾਨ ਪੂਰੀ ਜ਼ਿੰਦਗੀ ਸਿੱਖਦਾ ਰਹਿੰਦਾ।
ਇਹ ਤਾਂ ਹੈ,
ਤੇ ਮੈਂ ਸਹਾਇਕ ਧੰਦੇ ਦੀ ਲਾਈਨ ਦੇ ਵਿੱਚ ਪਿਆ ਸੀ ਤੇ ਮੇਰੇ ਮਗਰ ਪਰਿਵਾਰ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਭਾਈ ਆ ਉਹਨਾਂ ਨੇ ਬਹੁਤ ਸਾਥ ਦਿੱਤਾ, ਸਾਡੇ ਫਾਦਰ ਸਾਹਿਬ ਨੇ ਮੈਨੂੰ ਪ੍ਰੇਰਿਆ। ਛੋਟੇ ਜਿਹੇ ਲੈਵਲ ਤੋਂ ਕੰਮ ਸਟਾਰਟ ਕੀਤਾ ਸੀ, ਪਰ ਮੈਨੂੰ ਵੀ ਨਹੀਂ ਪਤਾ ਸੀ ਉਸ ਟਾਈਮ 'ਤੇ ਵੀ ਇਹ ਮੰਨ ਲਓ ਐਡੇ ਵੱਡੇ ਪੱਧਰ ਤੱਕ ਅਸੀਂ ਪਹੁੰਚ ਜਾਂਗੇ। ਤੇ ਮੈਂ ਇਸ ਲਾਈਨ ਦੇ ਵਿੱਚ ਹਰ ਸਾਲ ਮੈਂ ਹਜੇ ਤੱਕ ਵੀ ਸਿੱਖੀ ਜਾਂਦਾ। ਮੈਂ ਅੱਜ ਤੱਕ ਆਪਣੇ ਆਪ ਨੂੰ ਇਹ ਨਹੀਂ ਕਿਹਾ ਵੀ ਮੈਂ ਬਹੁਤ ਇਸ ਕਿੱਤੇ ਦੇ ਵਿੱਚ ਵੀ ਸਿੱਖ ਗਿਆ ਤੇ ਮੈਂ ਆਪਦੇ ਆਪ ਨੂੰ, ਹਾਂਜੀ, ਕਿਉਂਕਿ ਕਿਸੇ ਵੀ ਕਿੱਤੇ ਦੇ ਵਿੱਚ ਤੁਸੀਂ ਅਗਰ ਕਾਮਯਾਬੀ ਹਾਸਲ ਕਰਨੀ ਹੈ ਤਾਂ ਤੁਹਾਨੂੰ ਕੁਛ ਨਾ ਕੁਛ ਟੈਕਨੋਲੋਜੀ ਨਵੇਂ ਯੁੱਗ ਦੇ ਮੁਤਾਬਕ ਤੁਹਾਨੂੰ ਆਪਣੇ ਆਪ 'ਚ ਬਦਲਾਅ ਕਰਨਾ ਪੈਂਦਾ ਜੀ, ਤੇ ਉਹ ਅੱਜ ਤੱਕ ਅਸੀਂ ਕਰੀ ਜਾਂਦੇ ਹਾਂ ਤੇ ਇਸ ਕਿੱਤੇ ਦੇ ਵਿੱਚ ਜਿਹੜੀ ਕਾਮਯਾਬੀ ਦਾ ਮੇਨ ਕਾਰਨ ਉਹੀ ਹੈ ਜੀ।
ਮਾਹਿਰ ਹੋ ਗਿਆ, ਮੈਂ ਕਿੰਗ ਹੋ ਗਿਆ। ਅੱਛਾ ਰਾਜਾ ਭਾਈ, ਜੇ ਤੁਸੀਂ ਸਹਾਇਕ ਧੰਦਿਆਂ ਦਾ ਤੁਸੀਂ ਆ ਇੱਥੋਂ ਤੱਕ ਪਹੁੰਚੇ ਹੋ, ਕਿਹੜੇ ਕਿਹੜੇ ਸਹਾਇਕ ਧੰਦੇ ਆ? ਇੱਕ ਮੱਛੀ ਦਾ ਤਾਂ ਮੈਨੂੰ ਬਹੁਤ ਪਤਾ ਸੀਗਾ ਵੀ ਮੱਛੀ ਪਾਲਣ ਤੁਸੀਂ ਕਰਦੇ ਆ, ਇਹ ਤੋਂ ਇਲਾਵਾ ਕਿਹੜੇ ਸਹਾਇਕ ਧੰਦੇ ਤੁਹਾਡੇ?
ਬਾਈ ਜੀ ਦੇਖੋ, ਕਾਫੀ ਮੰਨ ਲਓ ਕਿੱਤੇ ਹੈਗਾ ਸਹਾਇਕ ਧੰਦਿਆਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਸਾਡੇ ਜੋ ਸਰਕਾਰ ਵੱਲੋਂ ਵੀ ਸਹਾਇਕ ਧੰਦਿਆਂ ਦੇ ਪ੍ਰਤੀ ਸਮੇਂ-ਸਮੇਂ 'ਤੇ ਟ੍ਰੇਨਿੰਗਾਂ ਵਗੈਰਾ, ਸੈਮੀਨਾਰ ਵਗੈਰਾ ਲੱਗਦੇ ਰਹਿੰਦੇ ਆ। ਅਗਰ ਤੁਸੀਂ ਮੇਰੀ ਗੱਲ ਕਰੋ ਤਾਂ ਮੈਂ ਇਸ ਕਿੱਤੇ ਨੂੰ ਚੁਣਿਆ, ਮੱਛੀ ਪਾਲਣ ਨੂੰ ਮੱਛੀ ਪਾਲਣ ਨੂੰ ਚੁਣਿਆ।
ਤੁਸੀਂ ਤੁਸੀਂ ਮੱਛੀ ਪਾਲਣ ਨੂੰ ਕਰਦੇ
ਮੱਛੀ ਪਾਲਣ ਮੈਂ ਸੰਨ ਦੋ ਹਜ਼ਾਰ ਤੋਂ ਲੈ ਕੇ ਤੇਈ ਤੱਕ, ਗਿਆਰਾਂ ਦੇ ਵਿੱਚ ਵੀ ਮੈਨੂੰ ਸਟੇਟ ਦੇ ਵਿੱਚੋਂ ਵਧੀਆ ਅਵਾਰਡ ਮਿਲਿਆ ਸੀ ਤੇ ਤੇਈ ਦੇ ਵਿੱਚ ਮੈਨੂੰ ਨੈਸ਼ਨਲ ਅਵਾਰਡ ਮਿਲਿਆ ਭਾਰਤ ਸਰਕਾਰ ਵੱਲੋਂ ਮੱਛੀ ਪਾਲਣ ਦੇ ਵਿੱਚ, ਤੇ ਉਹ ਵੀ ਮੈਨੂੰ ਫਖਰ ਵਾਲੀ ਗੱਲ ਆ ਵੀ ਤਿੰਨ ਸਟੇਟਾਂ ਦੇ ਵਿੱਚ ਮੈਂ ਇਕੱਲਾ ਸੀਗਾ ਜੀ।
ਹੋ? ਵਾਹ। ਅੱਛਾ, ਮੈਂ ਮੈਂ ਕਿਤੇ ਪੜ੍ਹਦਾ ਸੀਗਾ ਤੇ ਤੁਹਾਡੀ ਉਹ ਆਇਆ ਵੀ ਕਹਿੰਦੇ ਵੀ ਜਦੋਂ ਤੱਕ ਅਸੀਂ ਸੁੱਤੇ ਉੱਠਦੇ ਆ ਨਾ, ਕਹਿੰਦੇ ਤੁਸੀਂ ਉਦੋਂ ਤੱਕ ਪੈਸੇ ਵਾਹਵਾ ਛਾਪ ਲੈਂਦੇ ਹੋ ਹਨਾ, ਵੀ ਤਮ ਤਮ ਪੂਰਾ ਕਰ ਲੈਂਦੇ ਹੋ, ਬਾਕੀ ਸਟਰਗਲ ਤੁਹਾਡਾ ਬੋਲਦਾ। ਹੁਣ ਇਹ ਸਿਸਟਮ ਕਿੱਦਾਂ ਆ? ਵੀ ਮੈਂ ਤੁਹਾਡੇ ਬਾਈ ਤੋਂ ਵੀ ਸੁਣਦਾ ਸੀਗਾ, ਕਹਿੰਦੇ ਵੀ ਆਥਣੇ ਅਸੀਂ ਜੋ ਜਦੋਂ ਤੱਕ ਲੋਕੀ ਉੱਠਦੇ ਆ, ਸਾਡਾ ਤਾਂ ਕੰਮ ਹੀ ਅੱਠ ਵਜੇ ਤੱਕ ਪੂਰਾ ਹੋ ਜਾਂਦਾ। ਇਹ ਵਾਕਈ ਗੱਲ ਸਹੀ ਆ?
ਬਾਈ ਜੀ ਇਹ ਗੱਲ ਬੜੀ ਤੁਸੀਂ ਵਧੀਆ ਗੱਲ ਕੀਤੀ ਆ। ਮੈਂ ਕਹਿੰਦਾ ਕਿਸੇ ਇਨਸਾਨ ਦੀ ਜੇ ਤੁਸੀਂ ਤਰੱਕੀ ਦੇ ਤੁਹਾਨੂੰ ਵਧੀਆ ਲੱਗਦੀ ਹੈ ਨਾ, ਤਾਂ ਉਹਦੀ ਸਟਰਗਲ ਦੇ ਪਿੱਛੇ ਵੀ ਦੇਖੋ ਉਹਦੀ ਮਿਹਨਤ ਕਿੰਨੀ ਸੀ ਉਸ ਵਿੱਚ, ਕਿਉਂਕਿ ਸਟਰਗਲ ਅਸੀਂ ਦੇਖਦੇ ਨਹੀਂ ਹੈਗੇ।
ਮਿਹਨਤ ਬਹੁਤ ਆ।
ਕੋਈ ਵੀ ਜਿੰਨੇ ਵੀ ਕਾਮਯਾਬ ਇਨਸਾਨ ਹੋਇਆ ਤਾਂ ਉਹਨਾਂ ਦੇ ਤੁਸੀਂ ਬੈਕ ਸਟਰਗਲ ਦੇਖੋ ਵੀ ਚੱਲੇ ਕਿੱਥੋਂ ਆ ਤੇ ਪਹੁੰਚੇ ਕਿੱਥੇ ਆ। ਉਸੇ ਤਰ੍ਹਾਂ ਹੀ ਇਸ ਕਿੱਤੇ ਦੇ ਵਿੱਚ ਮੱਛੀ ਪਾਲਣ ਦੇ ਵਿੱਚ ਜਿਹੜਾ ਅਸੀਂ ਤਰੱਕੀ ਕੀਤੀ ਹੈ ਬਾਈ ਜੀ, ਇਹ ਕਿੱਤੇ ਦੇ ਵਿੱਚ ਮੰਡੀਕਰਨ ਐਡਾ ਕੁ ਵਧੀਆ, ਗੱਲਾਂ ਹੀ ਛੱਡ ਦਿਓ। ਸਵੇਰੇ ਮੈਂ ਕਹਿੰਦਾ ਵੀ ਤੁਸੀਂ ਏ ਟੀ ਐਮ ਦੇ ਵਿੱਚ ਪੈਸੇ ਕਢਾਉਣ ਲੱਗੇ ਸਾਨੂੰ ਟਾਈਮ ਲੱਗਦਾ, ਮੰਡੀਕਰਨ ਦੀ ਕੋਈ ਦਿੱਕਤ ਹੀ ਨਹੀਂ ਕਿ ਸਵੇਰੇ ਸਾਡੇ ਕੋਲੇ ਪਾਰਟੀ ਪੰਜ ਤੋਂ ਛੇ ਵਜੇ ਤੱਕ ਪਾਰਟੀ ਸਾਡੇ ਕੋਲੇ ਫਾਰਮ 'ਤੇ ਪਹੁੰਚ ਜਾਂਦੀ ਹੈ।
ਤੜਕੇ।
ਉਹਨਾਂ ਨੇ ਮਾਲ ਫੜਨਾ, ਉਹਨਾਂ ਨੇ ਵਜਨ ਕਰਨਾ, ਵਜਨ ਕਰਕੇ ਜਿੰਨਾ ਸਾਡਾ ਨਗਦ ਪੇਮੈਂਟ ਸਾਨੂੰ ਮੌਕੇ 'ਤੇ ਹੀ ਦੇ ਜਾਣੀ ਹੈ, ਸਾਨੂੰ ਕਿਤੇ ਚੱਲ ਕੇ ਨਹੀਂ ਜਾਣਾ ਪਿਆ।
ਮਤਲਬ ਤੁਸੀਂ ਆਥਣ ਤੱਕ ਦੀ ਵੇਟ ਨਹੀਂ ਕਰਨੀ ਹੈਗੀ, ਉਹ ਤੜਕੇ ਤੜਕੇ ਤੋਂ
ਜਦੋਂ ਤੁਹਾਡੇ ਕੋਲੇ ਸਮਾਂ ਤੁਸੀਂ ਪਾਰਟੀ ਨਾਲ ਸੰਪਰਕ ਕਰੋ, ਠੀਕ ਹੈ ਜੀ, ਤੁਸੀਂ ਉਹਨਾਂ ਨੂੰ ਫੋਨ ਮਾਰੋ, ਤੁਸੀਂ ਫੋਨ 'ਤੇ ਰੇਟ ਤੁਹਾਡਾ ਤੈਅ ਹੋ ਜਾਣਾ। ਉਹਨਾਂ ਨੇ ਸਵੇਰੇ ਆਉਣਾ, ਉਹਨਾਂ ਨੇ ਮਾਲ ਫੜਨਾ ਤੇ ਉਹਨਾਂ ਨੇ ਆ ਕੇ ਸੋਥੋਂ ਮੰਨ ਲਓ ਸਵੇਰੇ ਮਾਲ ਫੜ ਕੇ ਲੈ ਜਾਣਾ ਤੇ ਮੌਕੇ 'ਤੇ ਤੁਹਾਨੂੰ ਪੇਮੈਂਟ ਦੇ ਜਾਣੀ।
ਮੁੜ ਕੇ। ਮਤਲਬ ਮੈਂ ਇਹ ਕਹਿ ਲਵਾਂ, ਕਿਉਂਕਿ ਬਹੁਤ ਸਾਰੇ ਮੁੰਡੇ ਜਿਹੜੇ ਨਾ ਨਵੇਂ ਮੁੰਡੇ ਉਹ ਵੇਖਦੇ ਆ, ਵੀ ਇਹ ਕਹਿ ਲਈਏ ਵੀ ਤੁਸੀਂ ਸਵੇਰ ਸਵੇਰ ਕਮਾ ਲੈਂਦੇ ਹੋ ਚੰਗੇ ਨੋਟ।
ਕਿਉਂਕਿ ਮੱਛੀ ਦਾ ਕੰਮ ਹੈ ਜੀ, ਇਹਨਾਂ ਇਹ ਮਾਰਕੀਟ ਹੁੰਦੀ ਹੈ, ਦੋ ਤਿੰਨ ਵਜੇ ਤੱਕ ਮਾਰਕੀਟ ਦੇ ਵਿੱਚ ਮਾਲ ਪਹੁੰਚਾਉਣਾ ਹੁੰਦਾ। ਇਸ ਕਰਕੇ ਜਿਹੜੇ ਮੱਛੀ ਪਾਲਣ ਦੇ ਜਿਹੜੇ ਵਪਾਰੀ ਹੈ, ਜੋ ਵੀ ਖਰੀਦਦਾਰ ਆ ਸਾਡੇ ਵਪਾਰੀ ਭਰਾ, ਉਹ ਸਵੇਰੇ ਸਵੇਰੇ ਇਹਦਾ ਮੰਡੀਕਰਨ ਸਵੇਰੇ ਸਵੇਰੇ ਸੁਨੇਹਾ ਲੈ ਕੇ ਜਾਂਦਾ ਤਾਂ ਕਿ ਉਹਨਾਂ ਨੇ ਟਾਈਮ ਸਿਰ ਜਿਹੜਾ ਮੰਡੀਕਰਨ ਮੰਡੀ ਦੇ ਵਿੱਚ ਆਪਾਂ ਮਾਲ ਪਹੁੰਚਾਉਣਾ ਹੁੰਦਾ। ਇਸ ਕਰਕੇ ਇਹਦਾ ਸਵੇਰੇ ਸੁਨੇਹਾ ਸੁਨੇਹਾ ਜਦੋਂ ਲੋਕ ਉੱਠਦੇ ਆ, ਮੈਂ ਕਈ ਵਾਰੀ ਵੀ ਕਿਹਾ ਵੀ ਜਦੋਂ ਲੋਕ ਉੱਠਦੇ ਸੀ ਉਸ ਟਾਈਮ ਤੇ ਦੋ ਦੋ ਲੱਖ ਰੁਪਈਆ ਕਮਾ ਕੇ ਘਰੇ ਆ ਜਾਂਦੇ ਸੀ। <laughs>
ਘਰੇ ਮੈਨੂੰ ਲੱਗਦਾ ਘਰੇ ਹੀ ਕਮਾਉਂਦੇ ਤੁਸੀਂ।
ਨਹੀਂ, ਮੇਰਾ ਬਾਹਰ ਵੀ ਕਾਫੀ ਕੰਮ ਆ, ਜਿਹੜਾ ਮੇਰਾ ਮੇਨ ਕੰਮ ਆ ਬਾਹਰ ਹੀ ਹੈ ਜ਼ਿਆਦਾ ਜੀ।
ਅੱਛਾ
ਮੈਂ ਹੁਣ ਇੱਥੇ ਜਿਹੜਾ ਕੰਮ ਕਰ ਰਿਹਾ ਜੀ, ਸੀਡ ਦਾ ਕੰਮ ਕਰ ਰਿਹਾ ਮੈਂ।
ਅੱਛਾ, ਇੱਥੇ ਸੀਡ ਆ?
ਇੱਥੇ ਜਿੰਨਾ ਵੀ ਸੀਡ ਸਾਨੂੰ ਚਾਹੀਦਾ ਹੁੰਦਾ, ਮੈਂ ਕਲਕੱਤੇ ਤੋਂ ਵਧੀਆ ਕੁਆਲਿਟੀ ਦਾ ਸੀਡ ਆ ਜਿਹੜਾ ਲਿਆ ਕੇ ਉਹ ਸਟਾਕ ਕਰ ਲੈਂਦਾ। ਉਹਨੂੰ ਆਪਦੇ ਜਿਹੜੇ ਬਾਹਰ ਮੇਰੇ ਕੋਲ ਲੀਜ ਤੇ ਪਾਊਂਡ ਲੈਤੇ ਹੋਏ, ਅਦਰ ਸਟੇਟ 'ਚ ਵੀ ਲੈਤੇ ਹੋਏ ਆ, ਉਹਨਾਂ ਦੇ ਵਿੱਚ ਅਸੀਂ ਜਿਹੜਾ ਸੀਡ ਇੱਥੋਂ ਲਿਆ ਕੇ ਪਾਉਂਦੇ ਆ ਤੇ ਉੱਥੇ ਸਾਡੇ ਮੰਨ ਲਓ ਹੁਣ ਜਿਹੜਾ ਮੇਨ ਕੰਮ ਆ ਸਾਡਾ ਸਾਰਾ ਬਾਹਰ ਹੀ ਹੈ ਜੀ।
ਅੱਛਾ, ਬਾਹਰ ਹੀ ਆ। ਅੱਛਾ, ਕਿਹੜੀ ਕਿਹੜੀ ਸਟੇਟ ਦੇ ਵਿੱਚ ਮੇਨ ਕੰਮ ਕੀਤਾ ਜਾ ਸਕਦਾ?
ਅਸੀਂ ਰਾਜਸਥਾਨ ਦੇ ਵਿੱਚ ਵੀ ਬਾਈ ਜੀ ਕਾਫੀ ਮੰਨ ਲਓ ਹੈਗਾ, ਜਿੱਥੇ ਪਾਣੀ ਦੇ ਮੰਨ ਲਓ ਜ਼ਿਆਦਾ ਉਹ ਹੈਗਾ ਜੀ ਸੋਰਸ ਹੈਗੇ ਆ, ਕਿਉਂਕਿ ਪਾਣੀ ਦੀ ਖੇਤੀ ਹੈ।
ਹੂੰ ਸੋਰਸ ਹੈਗੇ ਆ,
ਅਸੀਂ ਦੇਖਦੇ ਹਾਂ ਜਿਵੇਂ ਹੁਣ ਸਾਡੇ ਏਰੀਏ ਦੇ ਵਿੱਚ ਨਹਿਰਾਂ ਦੇ ਠੇਕੇ ਵੀ ਮੈਂ ਲੈਂਦਾ ਰਿਹਾ ਹੁਣ ਤੱਕ ਕਾਫੀ, ਜਿੱਥੇ ਮੰਨ ਲਓ ਪਾਣੀ ਵਾਲੇ ਜਿਹੜੀਆਂ ਲੀਜ਼ 'ਤੇ ਲੱਗਦੇ ਆ, ਜਿੰਨੇ ਵੀ ਮੰਨ ਲਓ ਕੋਈ ਝੀਲਾਂ ਵਗੈਰਾ ਲਾ ਲਓ ਜਾਂ ਲੇਕ ਵਗੈਰਾ ਲੱਗਦਾ, ਉਹ ਸਾਰੇ ਤਕਰੀਬਨ ਅਸੀਂ ਜਿੱਥੇ ਸਾਡੀ ਪਹੁੰਚ ਹੁੰਦੇ ਸੀ ਲੈਂਦੇ ਰਹੇ ਆ ਜੀ।
ਲੈਂਦੇ ਰਹੇ ਹੋ, ਠੀਕ ਆ। ਅੱਛਾ, ਜਿੰਦੇ ਹੁਣ ਨਵਾਂ ਸ਼ੁਰੂ ਕਰਨਾ ਆ, ਉਹ ਕਿੱਦਾਂ ਕਰ ਸਕਦਾ ਵੀ ਆਪਣੇ ਆਪਣੇ ਖੇਤ 'ਚ ਟੋਭਾ ਪੱਟ ਲਵੇ ਜਾਂ ਜਿਹੜੇ ਹੁੰਦੇ ਆ ਆਪਣੇ ਸਰਕਾਰੀ ਟੋਭੇ ਉਹ ਲੈ ਲਵੇ?
ਦੇਖੋ ਬਾਈ ਜੀ, ਜਿਹੜੇ ਜ਼ਿਮੀਂਦਾਰਾਂ ਕੋਲੇ ਪੈਲੀ ਹੈਗੀ, ਆਪਣੀ ਜ਼ਮੀਨ ਹੈਗੀ ਆ, ਤਾਂ ਉਹ ਆਪਣੇ ਖੇਤ ਦੇ ਵਿੱਚ ਵੀ ਕੰਮ ਕਰ ਸਕਦਾ, ਬਹੁਤ ਵਧੀਆ ਕੰਮ ਚੱਲਦਾ। ਕਈ ਬੰਦੇ ਸਵਾਲ ਕਰਦੇ ਵੀ ਯਾਰ ਸਾਡੇ ਕੋਲ ਜ਼ਮੀਨ ਹੈ ਨਹੀਂ, ਅਸੀਂ ਕਿਵੇਂ ਕਰੀਏ? ਤਾਂ ਮੈਂ ਉਹਨਾਂ ਭਰਾਵਾਂ ਵਾਸਤੇ ਇਹ ਗੱਲ ਕਹਿਣਾ ਵੀ ਸਾਡੀਆਂ ਜਿੰਨੀਆਂ ਵੀ ਪੰਜਾਬ ਦੀਆਂ ਪੰਚਾਇਤਾਂ, ਤਕਰੀਬਨ ਹਰ ਇੱਕ ਪਿੰਡ ਦੇ ਵਿੱਚ ਛੱਪੜ ਹੈਗਾ ਪੰਚਾਇਤੀ, ਜਾਂ ਪੰਚਾਇਤੀ ਜ਼ਮੀਨ ਹਰ ਇੱਕ ਪਿੰਡ ਦੇ ਵਿੱਚ ਹੈਗੀ ਆ। ਉਹ ਪੰਚਾਇਤਾਂ ਨਾਲ ਜਾ ਕੇ ਸੰਪਰਕ ਕਰਨ, ਜਿਹੜਾ ਵੀ ਵਧੀਆ ਪਾਉਂਦਾ ਪੰਚਾਇਤ ਤੋਂ ਜ਼ਮੀਨ ਲੀਜ਼ 'ਤੇ ਲੈ ਲੈਣ, ਦਸ ਸਾਲ ਲਈ ਜ਼ਮੀਨ ਪੰਚਾਇਤ ਲੀਜ਼ 'ਤੇ ਦੇ ਸਕਦੀ ਹੈ। ਉਹਦੇ ਵਿੱਚ ਤੁਸੀਂ ਫਾਰਮ ਬਣਾਓ ਤੇ ਉੱਥੇ ਤੁਸੀਂ ਇਹ ਕੰਮ ਬੜੇ ਵਧੀਆ ਢੰਗ ਨਾਲ ਸ਼ੁਰੂ ਕਰ ਸਕਦੇ ਹੋ।
ਪਿੰਡ ਵਾਲੇ ਛੱਪੜ 'ਚ ਮੱਛੀਆਂ ਹੋ ਜਾਂਦੀਆਂ?
ਹਾਂਜੀ, ਸਾਡੇ ਕੋਲੇ ਤਕਰੀਬਨ ਮੇਰੇ ਕੋਲੇ ਸਾਡੇ ਏਰੀਏ ਦੇ ਤਕਰੀਬਨ ਸਾਰੇ ਜਿੰਨੇ ਪਹਿਲਾਂ ਸ਼ੁਰੂ ਦੇ ਵਿੱਚ ਮੈਂ ਕੰਮ ਜ਼ਿਆਦਾ ਜਿਹੜਾ ਸਾਡਾ ਤਰੱਕੀ ਦਾ ਕਾਰਨ ਪੰਚਾਇਤੀ ਛੱਪੜਾਂ ਤੋਂ ਹੀ ਚੱਲਿਆ ਕੰਮ ਜੀ। ਮੇਰੇ ਕੋਲੇ ਤਕਰੀਬਨ ਕਿਸੇ ਟਾਈਮ ਤੇ ਪਝੱਤਰ ਅੱਸੀ ਪਿੰਡਾਂ ਦੇ ਜਿਹੜੇ ਛੱਪੜ ਸੀਗੇ ਉਹ ਲੀਜ਼ ਤੇ ਰਹੇ ਮੇਰੇ ਕੋਲੇ ਠੇਕੇ ਤੇ।
ਛੱਪੜ ਸੀਗੇ। ਹੂੰ ਮਤਲਬ ਇਹ ਵੀ ਗੱਲ ਆ ਵੀ ਉੱਥੇ ਲੀਜ਼ ਵੀ ਘੱਟ ਹੋਣਾ ਛੱਪੜਾਂ ਦੀ ਤੇ।
ਹਾਂਜੀ, ਸਾਡੇ ਮੈਂ ਜਦੋਂ ਸ਼ੁਰੂ ਕੀਤਾ ਉਦੋਂ ਤਾਂ ਕਾਫੀ ਘੱਟ ਸੀ, ਹੁਣ ਜਿਉਂ-ਜਿਉਂ ਬਾਈ ਜੀ ਕਾਰੋ ਕੰਪੀਟੀਸ਼ਨ ਹੋ ਜਾਂਦਾ, ਹੁਣ ਥੋੜ੍ਹਾ ਜਿਹਾ ਲੀਜ਼ ਦਾ ਕੋਈ ਇਹੋ ਜਿਹੀ ਗੱਲ ਨਹੀਂ, ਉਹੋ ਜਿਹੇ ਰੇਟ ਵੀ ਵਧੀਆ ਸਾਡੇ ਮੱਛੀ ਦੇ। ਤੇ ਮੈਂ ਕਹਿੰਦਾ ਜਿਹੜੇ ਨਵੇਂ ਬੰਦੇ ਕੰਮ ਕਰਨਾ ਚਾਹੁੰਦੇ ਆ ਤਾਂ ਉਹ ਬੇਫਿਕਰ ਹੋ ਕੇ ਜਿਹਦੇ ਜਿਹਨਾਂ ਕੋਲ ਜ਼ਮੀਨ ਆਪਣੀ ਹੈਗੀ ਆਪਣੀ ਜ਼ਮੀਨ 'ਚ ਫਾਰਮ ਬਣਾਉਣ, ਨਹੀਂ ਉਹ ਪੰਚਾਇਤ ਤੋਂ ਕੋਈ ਛੱਪੜ, ਪੰਚਾਇਤ ਤੋਂ ਛੱਪੜ ਵੀ ਲੈ ਸਕਦੇ ਆ ਤੇ ਜਾਂ ਜ਼ਮੀਨ ਲੈ ਕੇ ਵੀ ਫਾਰਮ ਬਣਾ ਸਕਦੇ ਆ।
ਅੱਛਾ, ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਬੰਦੇ ਸਾਡੇ ਮਾਰ ਖਾਂਦੇ ਮਾਰਕੀਟਿੰਗ ਤੋਂ। ਤੁਸੀਂ ਕਹਿੰਦੇ ਇਹ 'ਚ ਮਾਰਕੀਟਿੰਗ ਦਾ ਵੀ ਰੌਲਾ ਹੀ ਨਹੀਂ ਕੋਈ,
ਬਾਈ ਜੀ, ਮੱਛੀ ਪਾਲਣ ਇੱਕ ਇਹੋ ਜਿਹਾ ਕਿੱਤਾ ਜਿਹਦਾ ਮੰਡੀਕਰਨ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਕੋਈ ਦਿੱਕਤ ਹੀ ਹੈ ਨਹੀਂ, ਨਾ ਗਰਮੀ ਦੇ ਵਿੱਚ ਨਾ ਸਰਦੀ ਦੇ ਵਿੱਚ, ਇਹਦੀ ਇੰਨੀ ਮੰਗ ਆ ਅਸੀਂ ਪੂਰੀ ਨਹੀਂ ਕਰ ਸਕਦੇ। ਮੇਰਾ ਅੱਜ ਤੱਕ ਵੀਹ ਬਾਈ ਸਾਲਾਂ ਦਾ ਸਫ਼ਰ ਆਗਾ, ਅੱਜ ਤੱਕ ਕਿਤੇ ਇਹ ਨਹੀਂ ਹੋਇਆ ਵੀ ਸਾਡੇ ਕੋਲੇ ਮੱਛੀ ਪਈ ਹੋਵੇ ਤੇ ਮੂਹਰੇ ਮੰਗ ਨਾ ਹੋਵੇ।
ਮੂਹਰੇ ਮੰਗ ਨਾ ਹੋਵੇ।
ਹਾਂਜੀ, ਇੰਨੀ ਮੰਗ ਆ ਵੀ ਪੂਰੀ ਨਹੀਂ ਹੋ ਸਕਦੀ।
ਅੱਛਾ, ਕਹਿੰਦੇ ਵੀ ਇਹ ਸੈਂਸਿਟਿਵ ਬਹੁਤ ਆ। ਕਈ ਵਾਰੀ ਮੈਂ ਕਈਆਂ ਤੋਂ ਪੁੱਛਦਾ ਹੁੰਦਾ, ਉਹ ਕਹਿੰਦੇ ਜੀ ਮੱਛੀ ਪਾਲਣ ਤਾਂ ਨਹੀਂ ਕਰਦੇ, ਮੂਹਰੇ ਗਾਹਕ ਨਹੀਂ ਮਿਲਿਆ, ਮੱਛੀ ਐ ਹੋ ਜੂ, ਫਲਾਨਾ ਹੋ ਜੂ।
ਨਹੀਂ ਨਹੀਂ ਨਹੀਂ, ਅਸਲ ਬਾਈ ਜੀ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਜਦੋਂ ਅਸੀਂ ਨੈਗੇਟਿਵ ਸੋਚਣ ਲੱਗ ਜਾਂਦੇ ਨਾ, ਤੇ ਉਦੋਂ ਥੋੜ੍ਹਾ ਜਿਹਾ ਸਾਨੂੰ ਇਸ ਗੱਲ ਦਾ ਹੋ ਜਾਂਦਾ ਵੀ ਐ ਨਹੀਂ ਹੋਣਾ, ਐ ਨਹੀਂ। ਕੋਈ ਕੰਮ ਕਰਨ ਦੀ ਸ਼ੁਰੂਆਤ ਹੀ ਕਰਨੀ ਔਖੀ ਹੁੰਦੀ ਹੈ। ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਜਿਹੜਾ ਬੰਦੇ ਨੂੰ ਕਾਮਯਾਬੀ ਨਾ ਮਿਲੇ, ਮਿਹਨਤ ਅਗਰ ਬੰਦਾ ਕਰਦਾ ਹੋਵੇ। ਹੁਣ ਕਈ ਫਾਰਮ ਬਣਾ ਲੈਂਦੇ ਆ ਬੰਦੇ, ਨਾ ਤਾਂ ਉਹਨਾਂ ਨੇ ਫਾਰਮ 'ਤੇ ਮੁੜ ਕੇ ਜਾਣਾ, ਨਾ ਉਹਨਾਂ ਨੇ ਕਿਤੇ ਉਹਦੇ ਬਾਰੇ ਕੋਈ ਵਧੀਆ ਕੁਆਲਿਟੀ ਦਾ ਸੀਡ ਪਾਉਣਾ, ਨਾ ਉਹਨਾਂ ਦੀ ਕੇਅਰ ਕਰਨੀ ਆ, ਤੇ ਫਿਰ ਉਹਨਾਂ ਦਾ ਕਿਤੇ ਨਾ ਕਿਤੇ ਫੇਲ ਹੋਣ ਦਾ ਜਿਹੜਾ ਕਾਰਨ ਉਹ ਬਣਦਾ ਜੀ।
ਅੱਛਾ, ਅੱਜ ਤਾਂ ਬਹੁਤ ਤੁਹਾਡਾ ਠੋਕਾ, ਮੈਂ ਕਈ ਵਾਰੀ ਸੁਣਿਆ ਵੀ ਤੁਹਾਡੇ ਪਿੰਡ ਵਾਲਿਆਂ ਤੋਂ ਵੀ ਕਹਿੰਦੇ ਵੀ ਰਾਜਾ ਆਪ ਛੱਪੜ ਵੜਦਾ ਰਿਹਾ, ਆਪ ਮੱਛੀਆਂ ਫੜਦਾ ਰਿਹਾ, ਇਹ ਤਾਂ ਸੀ।
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਕਹੀ ਆ ਵੀ ਕੋਈ ਕਿਸੇ ਬੰਦੇ ਦੀ ਕਾਮਯਾਬੀ ਦੇਖ ਲੈਂਦਾ, ਸਟਰਗਲ ਨਹੀਂ ਦੇਖਦਾ। ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਅੱਜ ਤੁਸੀਂ ਜਗ੍ਹਾ 'ਤੇ ਬੈਠੇ ਹੋ, ਤੁਸੀਂ ਕਹਿੰਦਾ ਸਾਡਾ ਬੜਾ ਮਨ ਖੁਸ਼ ਹੋਇਆ। ਕਿਸੇ ਟਾਈਮ 'ਤੇ ਮੈਂ ਇਸ ਖੇਤ ਦੇ ਵਿੱਚ ਝੁੰਬੀ ਪਾ ਕੇ ਪੈਂਦਾ ਰਿਹਾ, ਮੇਰੇ ਉਹ ਸਮਾਂ ਵੀ ਯਾਦ ਆ। ਮੈਂ ਸਾਈਕਲ 'ਤੇ ਆਉਣਾ ਤੇ ਝੁੰਬੀ ਪਾ ਕੇ ਆਪਦੀ ਰਾਖੀ ਇਸ ਪੌਂਡ ਦੀ ਚੋਰੀ ਬਹੁਤ ਸੀ ਤੇ ਮੈਂ ਖੁਦ ਕਰਨ ਆਉਂਦਾ ਹੁੰਦਾ ਸੀਗਾ, ਠੀਕ ਹੈ ਜੀ। ਉਦੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਮੈਂ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ, ਕਿਉਂਕਿ ਸ਼ੁਰੂ ਤੋਂ ਮਿਹਨਤ ਕਰਨਾ ਪਰਿਵਾਰ 'ਚ ਸਿਖਾਇਆ ਸੀ, ਸਟਰਗਲ ਬਹੁਤ ਕੀਤੀ ਹੈ ਜੀ। ਤੇ ਚਲੋ ਦਿੱਕਤਾਂ ਹਰ ਇੱਕ ਕਿੱਤੇ 'ਚ ਸ਼ੁਰੂਆਤ 'ਚ ਆਉਂਦੀਆਂ ਜੀ, ਪਰ ਅਸੀਂ ਕਦੇ ਉਹਨਾਂ ਦਿੱਕਤਾਂ ਦੀ ਪਰਵਾਹ ਨਹੀਂ ਕੀਤੀ ਜੀ। ਅੱਜ ਮਹਾਰਾਜ ਦੀ ਕਿਰਪਾ ਜਿੱਥੇ ਅਸੀਂ ਬੈਠੇ ਹਾਂ, ਇਹ ਸਾਰਾ ਉਹ ਮਿਹਨਤ ਦਾ ਨਤੀਜਾ ਹੀ ਹੈ।
ਓਕੇ। ਅੱਛਾ, ਇੱਕ ਚੀਜ਼ ਇਹ ਵੀ ਆ ਵੀ ਤੁਸੀਂ ਪੈਲੀ ਬਾਅਦ ਚੋਂ ਬਣਾਈ ਆ? ਕਿੰਨੀ ਪੈਲੀ ਆ ਹੁਣ ਤੁਹਾਡੇ ਕੋਲ ਜੇ ਪੁੱਛਾਂ?
ਨਹੀਂ, ਪਹਿਲੀ ਸਾਡੇ ਕੋਲ ਪੁਸ਼ਤੈਨੀ ਜ਼ਿਆਦਾ ਮੰਨ ਲਓ ਵਧੀਆ ਸੀਗੀ ਸਾਡੇ ਪਰਿਵਾਰ ਦੀ। ਸਾਡੇ ਕੋਲ ਸੱਠ ਸੱਤਰ ਏਕੜ ਦੇ ਕਰੀਬ ਅਸੀਂ ਖੇਤੀ ਕਰਦੇ ਹਾਂ। ਅਸੀਂ ਮੰਨ ਲਓ ਤਿੰਨ ਭਰਾ ਗੇ ਜੀ, ਮੈਂ ਪਰਿਵਾਰ ਸਾਰਿਆਂ ਨੂੰ ਛੋਟਾ। ਸਾਡੇ ਫਾਦਰ ਸਾਹਿਬ ਬਹੁਤ ਮੰਨ ਲਓ ਸਾਨੂੰ ਐਪਰੀਸ਼ੀਏਟ ਕਰਦੇ ਆ ਸਹਾਇਕ ਧੰਦਿਆਂ ਵਾਸਤੇ, ਤੇ ਅਸੀਂ ਲੀਜ਼ 'ਤੇ ਜ਼ਮੀਨਾਂ ਲੈ ਕੇ ਮੈਂ ਫਾਰਮ ਬਣਾਏ ਆ ਜ਼ਿਆਦਾਤਰ।
ਅੱਛਾ
ਮੈਂ ਬਾਹਰ ਜ਼ਮੀਨਾਂ ਲੀਜ਼ 'ਤੇ ਲੈ ਲੈਣੀਆਂ ਤੇ ਉਹ ਜ਼ਮੀਨਾਂ ਦੇ ਵਿੱਚ ਮੈਂ ਫਾਰਮ ਬਣਾਇਆ, ਤੇ ਜਿੱਥੋਂ ਮੈਨੂੰ ਕਾਫੀ ਵਧੀਆ ਕਮਾਈ ਜਿਹੜੀ ਆ ਸਾਡੇ ਕੋਲੇ ਹੁੰਦੀ ਰਹੀ ਹੈ ਜੀ।
ਅੱਛਾ, ਮੈਂ ਇੱਕ ਗੱਲ ਜਿੱਦਾਂ ਹੁਣ ਇੱਥੇ ਪਹਿਲਾਂ ਆਫ the camera ਆਪਾਂ ਕਰਦੇ ਸੀਗੇ, ਮੈਂ ਸੁਣਿਆ ਕਹਿੰਦੇ ਤੁਸੀਂ ਆਪਦੇ ਬੱਚੇ ਵੀ ਨਹੀਂ ਬਾਹਰ ਭੇਜਦੇ ਹੈਗੇ, ਵੀ ਹਾਲਾਂਕਿ ਮੁੰਡੇ ਤਾਂ ਬਿਲਕੁਲ ਹੀ ਨਹੀਂ ਕਹਿੰਦੇ ਵੀ ਇੱਥੇ ਹੀ ਕੰਮ ਕਰਨ ਉਹ।
ਬਾਈ ਜੀ, ਜੇ ਕੰਮ ਹੀ ਕਰਨਾ ਆਪਦੇ ਦੇਸ਼ 'ਚ ਰਹਿ ਕੇ ਕਿਉਂ ਨਾ ਕਰੀਏ? ਅਸੀਂ ਬਾਹਰ ਜਾ ਕੇ ਵੀ ਕੰਮ ਹੀ ਕਰਦੇ ਹਾਂ। ਇੱਥੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸੀਂ ਆਪਦੀ ਧਰਤੀ ਨਾਲ ਜੁੜੇ ਹੋਏ ਹਾਂ, ਜਿੱਥੇ ਸਾਡੇ ਬਜ਼ੁਰਗਾਂ ਨੇ ਖੂਨ ਪਸੀਨਾ ਵਹਾ ਕੇ ਸਾਨੂੰ ਆਹ ਜ਼ਮੀਨਾਂ ਜਾਇਦਾਦਾਂ ਸਾਨੂੰ ਸੰਭਾਲ ਕੇ ਰੱਖੀਆਂ, ਸਾਡੇ ਲਈ ਵੀ ਸਾਡੇ ਪੋਤੇ ਹੋਣਗੇ, ਸਾਡੇ ਜਵਾਕ ਹੋਣਗੇ, ਉਹ ਸੰਭਾਲਣਗੇ। ਅੱਜ ਅਸੀਂ ਜਦੋਂ ਆਪਦੀ ਜ਼ਮੀਨਾਂ ਜਾਇਦਾਦਾਂ ਛੱਡ ਕੇ ਅਸੀਂ ਬਾਹਰ ਭੱਜੀ ਜਾਂਦੇ ਹਾਂ, ਤੇ ਪੰਜਾਬ ਦੀ ਧਰਤੀ ਵਰਗੀ ਧਰਤੀ ਮੈਂ ਤਾਂ ਕਹਿੰਦਾ ਨਹੀਂ ਬਾਈ ਜੀ, ਤੁਸੀਂ ਆਹ ਦੇਖ ਲਓ, ਇੱਦੋਂ ਉੱਤੋਂ ਦੀ ਕੁਛ ਹੋਊਗਾ ਹੁਣ ਬਾਹਰ ਜਾ ਕੇ ਜੀ?
ਕਿ ਇਦੂ ਉੱਤੇ ਤਾਂ ਕੁਛ ਵੀ ਨਹੀਂ, ਸਾਰੇ ਮੌਸਮ ਭੋਗਦੇ ਹਾਂ ਅਸੀਂ।
ਹੈ ਜੀ, ਹਾਂਜੀ। ਤੇ ਮੈਂ ਨੌਜਵਾਨਾਂ ਨੂੰ ਵੀ ਇਹੀ ਹਮੇਸ਼ਾ ਕਹਿੰਦਾ ਵੀ ਯਾਰ ਅਸੀਂ ਨਾ ਆਪਦੀਆਂ ਜੜ੍ਹਾਂ ਨਾਲ ਨਾ ਟੁੱਟ ਗਏ। ਅਸੀਂ ਪੰਜਾਬੀ ਲੋਕਾਂ ਨੇ ਯਾਰ ਮਿਹਨਤ ਕਰ ਕਰ ਹਰ ਇੱਕ ਥਾਂ 'ਤੇ ਝੰਡੇ ਬੁਲੰਦ ਕੀਤੇ ਆ, ਤੇ ਅਸੀਂ ਆਪਦੀ ਧਰਤੀ ਤੇ ਰਹਿ ਕੇ ਕਿਉਂ ਨਾ ਕਰੀਏ?
ਅੱਛਾ, ਇੱਕ ਇੱਕ ਪਤਾ ਨਹੀਂ ਇਹ ਹੋੜ ਆ ਕਿ ਤਾਂ ਗਾ ਤੁਹਾਨੂੰ ਤੁਸੀਂ, ਕਿਉਂਕਿ ਤੁਸੀਂ ਤੁਹਾਡਾ ਬਹੁਤ ਤਕੜਾ ਐਕਸਪੀਰੀਅੰਸ ਆ, ਮੈਂ ਕਿਹਾ ਜੇ ਆਪਾਂ ਗੱਲ ਕਰਦੇ ਹੀ ਆ ਜ਼ਿਮੀਂਦਾਰਾਂ ਦੇ ਵਿੱਚ, ਜ਼ਿਮੀਂਦਾਰ ਭਾਈਚਾਰੇ 'ਚ ਖਾਸ ਕਰਕੇ ਪਹਿਲਾਂ ਮਾਲਵੇ ਨਹੀਂ ਸੀ ਹੁੰਦਾ ਤੇ ਹੁਣ ਤਾਂ ਮਾਲਵਾ ਵੀ ਇੱਦਾਂ ਹੀ ਆ। ਜ਼ਮੀਨਾਂ ਵੀ ਹੁੰਦੀਆਂ, ਉਹ ਜ਼ਮੀਨਾਂ ਰੱਖ ਕੇ ਗਹਿਣੇ ਉਹ ਕਦੇ ਆਪਣੇ ਘਰ ਵਾਲੀ ਤੋਰ ਦਿੰਦੇ ਆ, ਕਦੇ ਆਪ ਤੁਰ ਜਾਂਦੇ ਆ, ਬਾਅਦ 'ਚ ਧੋਖਾ ਹੋ ਜਾਂਦਾ ਤੇ ਫਿਰ ਰੋਂਦੇ ਆ। ਇਹ ਤੁ ਇਹ ਕੀ ਮੈਂਟੈਲਿਟੀ ਆ ਕਿ ਅਸੀਂ ਅੱਗੇ ਪਿੱਛੇ
ਅਸਲ ਵਿੱਚ ਜੀ ਕਾਰਨ ਇਹ ਬੜਾ ਮਾੜੀ ਤਰਾਸਦੀ ਹੈ ਜੀ, ਜਿਹੜੇ ਬੰਦਿਆਂ ਨੇ ਜ਼ਮੀਨਾਂ ਵੇਚ-ਵੇਚ ਗਹਿਣੇ ਧਰ ਧਰ ਕਰਜ਼ੇ ਲੈ ਲੈ ਕੇ ਬਾਹਰ ਨੂੰ ਜਾਣਾ ਕੋਈ ਸਿਆਣਪ ਨਹੀਂ ਹੈਗੀ। ਕੋਈ ਬਾਹਰ ਜਾਣਾ ਮਾੜੀ ਗੱਲ ਨਹੀਂ ਹੈਗੀ, ਮੈਂ ਕਹਿੰਦਾ ਪੜ੍ਹ ਲਿਖ ਕੇ ਜਾਓ, ਲੀਗਲ ਤਰੀਕੇ ਨਾਲ ਜਾਓ। ਪਰ ਹੁਣ ਜਿਹੜੇ ਹਿਸਾਬ ਨਾਲ ਬਾਹਰਲੇ ਹਾਲਾਤ ਦੇਖ ਰਹੇ ਆ, ਮੈਂ ਤਾਂ ਖੈਰ ਬਾਹਰ ਜਾ ਕੇ ਦੇਖ ਕੇ ਨਹੀਂ ਆਇਆ, ਪਰ ਜਿੰਨਾ ਕੁ ਸੁਣ ਰਿਹਾ ਵੀ ਉੱਥੇ ਕੋਈ ਬਾਹਲੇ ਵਧੀਆ ਹਾਲਾਤ ਨਹੀਂ ਰਹੇ। ਜਿਹੜੇ ਬੰਦਿਆਂ ਨੇ ਇੱਥੇ ਰਹਿ ਕੇ ਆਪਦੇ ਕੋਈ ਕਾਰੋਬਾਰ ਚਲਾਏ ਆ, ਖੇਤੀ ਦੇ ਨਾਲ ਸਾਈਡ ਬਿਜ਼ਨਸ ਚਲਾਏ ਆ, ਆਪਦੇ ਪਰਿਵਾਰ ਦੀ ਆਮਦਨ ਵਧਾਉਣ ਦੇ ਵਸੀਲੇ ਕੀਤੇ ਆ, ਉਹ ਪਰਿਵਾਰ ਅੱਜ ਇੱਥੇ ਹੀ ਬੜੇ ਕਾਮਯਾਬ ਆ ਜੀ। ਠੀਕ ਹੈ, ਪਰ ਇੱਕ ਹੋੜ ਲੱਗ ਜਾਂਦੀ ਹੈ ਜੇ ਇੱਕ ਬੰਦਾ, ਜਿਵੇਂ ਆਪਾਂ ਉਹ ਪੁਰਾਣੇ ਕਹਾਵਤ ਆ ਵੀ ਭੇਡਾਂ ਵਾਂਗੂ ਨੀਵੀਂ ਪਾ ਕੇ ਅਸੀਂ ਦੇਖਣਾ ਨਹੀਂ ਹੁੰਦਾ ਮਗਰ ਵੀ ਮੂਹਰੇ ਅਸੀਂ ਖੂਹ 'ਚ ਡਿੱਗਣਾ ਜਾਂ ਖੱਤ 'ਚ ਡਿੱਗਣਾ, ਤਾਂ ਫਿਰ ਉਹ ਬੰਦੇ ਉਸ ਤਰ੍ਹਾਂ ਦੇ ਬਾਈ ਜੀ ਉਹਨਾਂ ਨਾਲ ਤਾਂ ਮਗਰ ਵੀ ਆਪਦਾ ਖਰਾਬ ਕਰਤਾ, ਨਾਲੇ ਅੱਗੇ ਨਹੀਂ ਕੁਛ ਉਹਨਾਂ ਤੋਂ ਬਣਿਆ।
ਖੂਹ 'ਚ ਡਿੱਗਣਾ ਕਿ ਬਾਕੀ।
ਤੇ ਉਹਦੇ ਨਾਲੋਂ ਇੱਥੇ ਆਪਦੀ ਜੜ੍ਹਾਂ 'ਤੇ ਮੈਂ ਤਾਂ ਕਹਿੰਦਾ ਰਹਿ ਕੇ ਕੰਮ ਕਰੀਏ ਤਾਂ ਜ਼ਿਆਦਾ ਵਧੀਆ ਗੱਲ ਹੈ ਜੀ।
ਅੱਛਾ, ਤੁਸੀਂ ਦਸਵੀਂ ਪਾਸ ਆ, ਮੈਨੂੰ ਪਹਿਲਾਂ ਤਾਂ ਯਕੀਨ ਨਹੀਂ ਗਿਆ ਇਸ ਗੱਲ ਦਾ, ਹੈ ਨਾ ਤੁਸੀਂ, ਕਿਉਂਕਿ ਜਦੋਂ ਆਪਾਂ ਕਹਿੰਦੇ ਵੀ ਨਵਾਂ ਨਵਾਂ ਧੰਦਾ ਫੜਦਾ ਕੋਈ, ਅੱਜ ਕੱਲ੍ਹ ਲੋਕੀ ਕਹਿੰਦੇ ਵੀ ਟ੍ਰੇਨਿੰਗ ਲੈ ਲਈਏ, ਡੇਅਰੀ ਫਾਰਮਿੰਗ ਕਰਨੀ, ਮੁੰਡੇ ਕਹਿੰਦੇ ਚਲੋ ਟ੍ਰੇਨਿੰਗ ਲੈ ਲਈਏ, ਇੱਕ ਚੰਗੀ ਚੀਜ਼ ਵੀ ਆ। ਤੁਸੀਂ ਵੀ ਕੋਈ ਟ੍ਰੇਨਿੰਗ ਲਈ ਸੀ?
ਬਾਈ ਜੀ ਬੜੀ ਵਧੀਆ ਗੱਲ ਕੀਤੀ ਹੈ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸਾਨੂੰ ਉਹਦੇ ਬਾਰੇ ਪੂਰਨ ਜਾਣਕਾਰੀ ਹੋਣੀ ਜ਼ਰੂਰੀ ਹੈ। ਮੈਂ ਵੀ ਪਹਿਲਾਂ ਸੰਨ ਦੋ ਹਜ਼ਾਰ ਦੇ ਵਿੱਚ ਕੰਮ ਸਟਾਰਟ ਕਰ ਲਿਆ ਸੀ, ਪਰ ਮੈਨੂੰ ਜਦੋਂ ਲੱਗਿਆ ਤੇ ਮੈਂ ਦੋ ਹਜ਼ਾਰ ਦੋ ਦੇ ਵਿੱਚ ਪ੍ਰੋਪਰ ਮੱਛੀ ਪਾਲਣ ਵਿਭਾਗ ਤੋਂ ਜਿਹੜੀ ਟ੍ਰੇਨਿੰਗ ਲੈਤੀ। ਟ੍ਰੇਨਿੰਗ ਦੇ ਦੌਰਾਨ ਮੈਨੂੰ ਕਾਫੀ ਕੁਛ ਆ ਜਿਹੜਾ ਉੱਥੋਂ ਦੇ ਮੱਛੀ ਪ੍ਰਸਾਰ ਅਫਸਰ ਸਾਡੇ ਸੀਗੇ ਸਰਦਾਰ ਅਜੀਤ ਸਿੰਘ, ਬਠਿੰਡੇ ਦੇ ਸੀਗੇ, ਉਹਨਾਂ ਨੇ ਬੜੇ ਵਧੀਆ ਮੈਨੂੰ ਢੰਗ ਨਾਲ ਜਿਹੜੀ ਮੱਛੀ ਪਾਲਣ ਦੀਆਂ ਜਾਣਕਾਰੀਆਂ ਦਿੱਤੀਆਂ।
ਹੂੰ ਇਹ ਬਠਿੰਡੇ ਸੀਗੇ? ਹੂੰ
ਤੇ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਕਾਕਾ ਅਗਰ ਤੂੰ ਜੇ ਕੰਮ ਕਰੇ ਤੇ ਇਸ ਕਿੱਤੇ ਦੇ ਵਿੱਚ ਮਨ ਲਾ ਕੰਮ ਕਰੇਗਾ, ਤੂੰ ਇੱਕ ਦਿਨ ਦੇਖੇਗਾ ਵੀ ਤੈਨੂੰ ਖੇਤੀ ਨਾਲੋਂ ਕਿਤੇ ਜ਼ਿਆਦਾ ਕਮਾਈ ਹੋਣੀ, ਤੁਸੀਂ ਖੇਤੀ ਕਰਦੇ ਹੋ। ਮੇਰੀ ਉਹ ਗੱਲ ਅੱਜ ਵੀ ਯਾਦ ਆ ਉਹਨਾਂ ਦੀ, ਤੇ ਉਸ ਮੈਂ ਕਹਿੰਦਾ ਵੀ ਉਹਨਾਂ ਦਾ ਮੈਂ ਸਦਾ ਹੀ ਜ਼ਿਕਰ ਕਰਦਾ। ਉਹਨਾਂ ਨੇ ਮੈਨੂੰ ਇਹੋ ਜਿਹਾ ਇੱਕ ਮੈਂ ਗੁਰੂ ਧਾਰਿਆ ਸੀ, ਉਹਨਾਂ ਨੇ ਮੈਨੂੰ ਉਦੋਂ ਪੰਦਰਾਂ ਕੁ ਦਿਨ ਦੀ ਟ੍ਰੇਨਿੰਗ ਲੱਗਦੀ ਹੁੰਦੀ ਸੀ ਮੱਛੀ ਪਾਲਣ ਦੀ, ਤਾਂ ਮੈਨੂੰ ਬਕਾਇਦਾ ਸਰਟੀਫਿਕੇਟ ਵੀ ਮਹਿਕਮੇ ਵੱਲੋਂ ਮਿਲਿਆ ਟ੍ਰੇਨਿੰਗ ਦਾ।
ਫਿਰ ਮੈਂ ਜਿਹੜਾ ਕਿੱਤਾ ਸਟਾਰਟ ਤਾਂ ਮੈਂ ਕਰ ਲਿਆ, ਫਿਰ ਮੈਂ ਵਧੀਆ ਢੰਗ ਨਾਲ ਕੀਤਾ, ਵਧੀਆ ਕੁਆਲਿਟੀ ਦਾ ਬੀਜ ਪਾਉਣਾ, ਫੀਡ ਪਾਉਣੀ, ਮੱਛੀ ਪਾਲਣ ਜਿੱਥੇ ਕਿਤੇ ਨੁਕਸਾਨ ਸਾਤੋਂ ਹੁੰਦਾ ਸੀ, ਕਮੀਆਂ ਰਹਿ ਜਾਂਦੀਆਂ ਅਸੀਂ ਦੂਰ ਕੀਤੀਆਂ। ਤੇ ਇਸ ਕਿੱਤੇ 'ਚ ਦਿਨ ਬਾਏ ਦਿਨ ਅਸੀਂ ਤਰੱਕੀ ਕਰਦੇ ਗਏ ਤੇ ਸਾਡੀ ਜਿਹੜੀ ਆਮਦਨ ਆ ਉਹ ਵੱਧਦੀ ਗਈ।
ਅੱਛਾ, ਬੰਦਾ ਨਾ ਇੱਕ ਵਾਰੀ ਇਹ ਵੀ ਹੁੰਦਾ ਵੀ ਵਾਧੇ ਘਾਟੇ ਤਾਂ ਬੰਦੇ ਨੂੰ ਆਉਂਦੇ ਹੀ ਆ। ਹਾਲਾਂਕਿ ਮੈਨੂੰ ਲੱਗਦਾ ਕਿਸਾਨ ਇੱਕ ਇਦਾਂ ਦਾ ਧੰਦਾ ਕਰਦਾ ਜਿਹੜਾ ਵਾਧੇ ਘਾਟੇ ਦੀ ਪਰਵਾਹ ਨਹੀਂ ਕਰਦਾ। ਕਦੇ ਤੁਹਾਨੂੰ ਵੀ ਵੱਧ ਘਾਟਾ ਹੋਇਆ?
ਬਾਈ ਜੀ ਕੋਈ ਵੀ ਕੰਮ ਆ, ਕਈ ਵਾਰੀ ਕਮੀਆਂ ਰਹਿ ਜਾਂਦੀਆਂ, ਘਾਟਾ ਵਾਧਾ। ਦੇਖੋ ਵਪਾਰ ਦੇ ਵਿੱਚ, ਖੇਤੀ ਦੇ ਵਿੱਚ ਵੀ ਸਾਨੂੰ ਘਾਟਾ ਬੜੇ ਵਾਰੀ ਪਿਆ, ਕੁਦਰਤੀ ਮਾਰ ਵੀ ਕਈ ਵਾਰੀ ਪੈ ਜਾਂਦੀ, ਪਰ ਅਸੀਂ ਖੇਤੀ ਛੱਡਦੇ ਨਹੀਂ ਹੈਗੇ, ਅਸੀਂ ਕਿੱਤੇ 'ਚ ਲੱਗੇ ਰਹਿੰਦੇ ਹਾਂ। ਇਸ ਤਰ੍ਹਾਂ ਵੀ ਕੋਈ ਵੀ ਕੰਮ ਆ ਉਹਦੇ ਵਿੱਚ ਕਦੇ ਨਫਾ ਨੁਕਸਾਨ ਹੋ ਵੀ ਜਾਂਦਾ, ਕਈ ਵਾਰੀ ਕੁਦਰਤੀ ਮਾਰ ਪੈ ਜਾਂਦੀ ਹੈ। ਸਾਡੇ ਨਾਲ ਵੀ ਬੜੇ ਵਾਰੀ ਹੋਇਆ, ਕਦੇ ਕਿਤੇ ਸਾਡੀ ਮੱਛੀ ਦਾ ਨੁਕਸਾਨ ਹੋ ਜਾਣਾ, ਮੱਛੀ ਮਰ ਜਾਣੀ, ਆਕਸੀਜਨ ਘੱਟ ਜਾਣੀ। ਕਈ ਵਾਰ ਸਾਨੂੰ ਪਹਿਲਾਂ ਸ਼ੁਰੂ ਸ਼ੁਰੂ 'ਚ ਸਮੱਸਿਆ ਚੋਰੀ ਦੀ ਜ਼ਿਆਦਾ ਸੀਗੀ ਜੀ, ਚੋਰੀ ਬਹੁਤ ਹੋ ਜਾਣੀ। ਅਸੀਂ ਰਾਖੀ ਇਸੇ ਕਰਕੇ ਅਸੀਂ ਰਾਤ ਨੂੰ ਰਾਖੀ ਆਉਂਦੇ ਰਹੇ, ਚੋਰੀ ਬੜੀ ਸੀ ਤੇ ਮੰਨ ਲਓ ਸਾਨੂੰ ਉਦੋਂ ਬੜਾ ਦਿੱਕਤ ਆਉਣੀ ਵੀ ਯਾਰ ਇਹ ਤਾਂ ਬੜਾ ਨੁਕਸਾਨ ਹੋ ਗਿਆ। ਪਰ ਬੰਦਾ ਜੇ ਧਾਰ ਲੇ ਨਾ ਜੀ ਮਨ 'ਚ, ਤਾਂ ਫਿਰ ਉਹ ਦਿੱਕਤਾਂ ਦੁੱਕਤਾਂ ਛੋਟੀਆਂ ਪੈ ਜਾਂਦੀਆਂ ਜੀ।
ਤਿੰਨੇ ਭਾਈ ਸਾਂਝੀ ਖੇਤੀ ਕਰਦੇ ਹੋ?
ਹਾਂਜੀ, ਸਾਡਾ ਪਰਿਵਾਰ ਸਾਰਾ ਜੀ ਅਸੀਂ ਜੁਆਇੰਟ ਫੈਮਿਲੀ ਦੇ ਤੌਰ ਤੇ ਰਹੇ ਹਾਂ ਸਾਰੇ ਅੱਜ ਤੱਕ ਵੀ। ਸਾਡੇ ਫਾਦਰ ਸਾਹਿਬ ਨੇ, ਵੈਸੇ ਸਾਡੇ ਫਾਦਰ ਸਾਹਿਬ ਬਹੁਤ ਦੂਰ ਅੰਦੇਸ਼ੀ ਹੈ ਜੀ, ਸਾਨੂੰ ਉਹਨਾਂ ਨੇ ਸ਼ੁਰੂ ਤੋਂ ਹੀ ਇੱਕ ਵਧੀਆ ਤਿੰਨੇ ਭਰਾਵਾਂ ਦਾ ਸਾਡਾ ਇੱਕ ਸਿਸਟਮ ਬਣਾ ਕੇ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਦਿੱਕਤਾਂ ਨਾ ਆਉਣ, ਉਹਨਾਂ ਨੇ ਸਾਡੇ ਸਾਰਿਆਂ ਦੇ ਘਰ ਵੱਖਰੇ ਬਣਾਤੇ, ਸਾਨੂੰ ਸਾਰਿਆਂ ਦੀਆਂ ਜ਼ਮੀਨਾਂ, ਉਹ ਕਹਿੰਦਾ ਮੇਰੇ ਬੈਠੇ ਬੈਠੇ ਵੀ ਇਹ ਸਾਰਾ ਕੁਝ ਬੜੀ ਵਧੀਆ।
ਦਿੱਕਤਾਂ ਨਾ ਹੋਣ।
ਪਰ ਅਸੀਂ ਪਰਿਵਾਰ ਸਾਰਾ ਨਾਲ ਅੱਜ ਵੀ ਅਸੀਂ ਇਕੱਠੇ ਬੈਠਦੇ ਹਾਂ, ਅਸੀਂ ਭਰਾ ਸਾਰੇ ਇਕੱਠੇ ਬੈਠ ਕੇ ਸਲਾਹ ਕਰਦੇ ਹਾਂ, ਕੋਈ ਵੀ ਕਾਰ ਕਰਨਾ। ਬੱਚੇ ਸਾਰੇ ਤਕਰੀਬਨ ਮੇਰੇ ਕੋਲ ਹੀ ਰਹਿੰਦੇ ਸਾਡੇ ਸਾਰੇ ਪਰਿਵਾਰ ਦੇ। ਹਾਂਜੀ, ਤੇ ਸਾਰੇ ਬੱਚੇ ਵਧੀਆ ਸੈੱਟ ਆ ਜੀ। ਤੇ ਬੱਚਿਆਂ ਨੂੰ ਅਸੀਂ, ਮੈਂ ਹੁਣ ਇਹ ਗੱਲ ਸਿਖਾਉਣਾ ਵੀ ਅਸੀਂ ਬਾਹਰਲੇ ਚੱਕਰ 'ਚ ਨਹੀਂ ਪੈਣਾ, ਪੜ੍ਹਾਈ ਕਰੋ, ਪੜ੍ਹਾਈ ਬੰਦੇ ਦੀ ਤੀਜੀ ਅੱਖ ਆ। ਪੜ੍ਹਾਈ ਕਰਕੇ ਅਸੀਂ ਇੱਥੇ ਆਪਣੇ ਦੇਸ਼ 'ਚ ਰਹਿ ਕੇ ਕੰਮ ਕਰੀਏ, ਆਪਦੇ ਦੇਸ਼ ਦਾ, ਆਪਦੇ ਪਿੰਡ ਦਾ ਨਾਂ ਉੱਚਾ ਕਰੀਏ।
ਅੱਛਾ, ਭਤੀਜੇ ਨੂੰ ਵੀ ਲਾਗੇ ਮੈਨੂੰ ਲੱਗਦਾ ਕੋਠੀ ਪਾ ਦਿੱਤੀ ਤੁਸੀਂ, ਭਤੀਜਾ ਇੱਥੇ ਰੱਖਣਾ?
ਹਾਂ, ਭਤੀਜਾ ਮੇਰੇ ਕੋਲ ਹੀ ਰਹਿੰਦਾ ਸ਼ੁਰੂ ਤੋਂ ਜੀ, ਸਾਰੇ ਕੰਮ ਕਰਦੇ ਆ, ਮੇਰੇ ਨਾਲ ਹੱਥ ਵਟਾਉਂਦੇ ਆ, ਮੇਰੇ ਨਾਲ ਮਦਦ ਕਰਦੇ ਆ ਸਾਡੇ ਸਹਾਇਕ। ਹੁਣ ਸਾਰਿਆਂ ਨੂੰ ਆਹ ਨਾਲ ਨਾਲ ਤੁਸੀਂ ਇਹਨਾਂ ਨੂੰ ਨਾਲ ਕੁਦਰਤ ਦਾ ਬੜਾ ਸ਼ੌਂਕ ਪਿਆ ਸਾਰਿਆਂ ਨੂੰ ਜੀ। ਸਾਨੂੰ ਵੈਸੇ ਸਾਰਿਆਂ ਨੂੰ ਹੀ ਪਰਿਵਾਰ 'ਚ ਹੈਗਾ, ਅੱਜ ਸਾਰੇ ਬੱਚੇ ਆ ਦਰਖਤ ਦਰਖਤ ਲਾਉਂਦੇ ਆ। ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟਿਆ, ਅਸੀਂ ਕਿਤੇ ਨਾ ਕਿਤੇ ਬਾਈ ਜੀ ਕੁਦਰਤ ਦਾ ਵੀ ਘਾਣ ਕਰਤਾ। ਅਸੀਂ ਤਰੱਕੀ ਜ਼ਰੂਰ ਕਰ ਲਈ, ਪਰ ਅਸੀਂ ਆਪਦਾ ਜਿਉਣਾ ਭੁੱਲ ਗਏ। ਤੁਸੀਂ ਹੁਣ ਇੱਥੇ ਦੇਖਦੇ ਹੋ ਹਜ਼ਾਰਾਂ ਹੀ ਪੰਛੀ ਫਿਰਦੇ ਆ, ਕਿੰਨਾ ਕੁਦਰਤੀ ਮਾਹੌਲ ਆ, ਕਿੰਨਾ ਮਨ ਨੂੰ ਚੰਗਾ ਲੱਗਦਾ। ਇਹ ਮਨੁੱਖ ਦਾ ਪਹਿਲਾ ਫਰਜ਼ ਹੈ ਜੀ, ਅਸੀਂ ਤਰੱਕੀ ਦੇ ਨਾਲ ਨਾਲ ਕੁਦਰਤ ਨੂੰ ਵੀ ਬਚਾ ਕੇ ਰੱਖੀਏ। ਮੈਂ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੰਦਾ ਤੇ ਮੈਨੂੰ ਲੱਗਦਾ ਵੀ ਦੇਖ ਦੇਖ ਕਾਫੀ ਹੱਦ ਤੱਕ ਲੱਗੇ ਵੀ ਪਏ ਆ ਜੀ।
ਅੱਛਾ, ਜੇ ਚਲੋ ਮੈਨੂੰ ਵੈਸੇ ਕਹਿੰਦੇ ਆ ਵੀ ਬੰਦੇ ਤੋਂ ਜਿਹੜਾ ਉਹਦੀ ਤਨਖਾਹ ਜਾਂ ਉਹਦੇ ਪੈਸੇ ਨਹੀਂ ਪੁੱਛਣੇ ਚਾਹੀਦੇ ਤੇ ਤੀਵੀਂ ਤੋਂ ਉਹਦੀ ਉਮਰ ਨਹੀਂ ਪੁੱਛਣੀ ਚਾਹੀਦੀ, ਪਰ ਮੈਂ ਫਿਰ ਵੀ ਕਿਉਂਕਿ ਮੈਨੂੰ ਲੱਗਦਾ ਵੀ ਤੁਸੀਂ ਮੋਟਾ ਮੋਟਾ ਜਿਹਾ ਦੱਸ ਦਿਓ ਵੀ ਤੁਸੀਂ ਜਦੋਂ ਦੇ ਸਹਾਇਕ ਧੰਦੇ ਕਰਦੇ ਹੋ ਤੁਹਾਡਾ ਸਾਲ ਦਾ ਟਰਨਓਵਰ ਕਿੰਨਾ ਕੁ ਹੋ ਜਾਂਦਾ ਆ? ਵਾਧੇ ਘਾਟੇ?
ਬਾਈ ਜੀ ਮੈਂ ਤੁਹਾਨੂੰ ਮੋਟੀ ਮੋਟੀ ਇੱਕ ਗੱਲ ਦੱਸ ਦਿੰਦਾ, ਮੱਛੀ ਪਾਲਣ ਦੇ ਵਿੱਚ ਕੋਈ ਬੰਦਾ ਕੰਮ ਕਰਦਾ, ਕਾਫੀ ਬੰਦੇ ਤੁਹਾਨੂੰ ਦੇਖ ਕੇ ਆਪਣੇ ਸੁਣ ਰਹੇ ਹੋਣਗੇ, ਬਹੁਤ ਬੰਦੇ ਸਵਾਲ ਕਰਦੇ ਬਈ ਇਹ 'ਚ ਕਮਾਈ ਕਿੰਨੀ ਕੁ ਹੋ ਜਾਂਦੀ ਹੈ। ਮੈਂ ਤੁਹਾਨੂੰ ਮੋਟੀ ਗੱਲ ਕਰਕੇ ਦੱਸਦਾ ਵੀ ਇੱਕ ਦੇਖੋ ਜੱਟੂ ਹਿਸਾਬ ਆ ਆਪਣਾ ਸਿੱਧਾ, ਅਗਰ ਅਸੀਂ ਮੱਛੀ ਪਾਲਣ ਵੈਸੇ ਇੱਕ ਹੈਕਟੇਅਰ ਦਾ ਇੱਕ ਯੂਨਿਟ ਕਿਹਾ ਜਾਂਦਾ, ਤੁਸੀਂ ਫਾਰਮ ਬਣਾਉਣਾ ਤੁਹਾਨੂੰ ਉਹਦੇ 'ਤੇ ਭਾਰਤ ਸਰਕਾਰ ਸਬਸਿਡੀ ਵੀ ਦਿੰਦੀ ਹੈ ਬਣਾਉਣ ਵੇਲੇ, ਠੀਕ ਹੈ। ਉਦੋਂ ਬਾਅਦ ਜਦੋਂ ਤੁਹਾਡਾ ਕੰਮ ਪ੍ਰੋਪਰ ਚੱਲ ਪਿਆ, ਇੱਕ ਕਿੱਲੇ ਦੇ ਵਿੱਚੋਂ ਘੱਟੋ ਘੱਟ ਤੁਸੀਂ ਦੋ ਤੋਂ ਤਿੰਨ ਲੱਖ, ਚਾਰ ਲੱਖ ਤੱਕ ਵੀ ਤੁਸੀਂ ਕਮਾਈ ਕਰ ਸਕਦੇ ਹੋ ਜੀ।
ਇੱਕ ਏਕੜ ਦੇ ਵਿੱਚੋਂ, ਇੱਕ ਏਕੜ ਦੇ ਵਿੱਚੋਂ।
ਇੱਕ ਏਕੜ
ਜਿਵੇਂ ਤੁਹਾਡਾ ਕਾਰੋਬਾਰ, ਜਿਵੇਂ ਮੈਂ ਕਹਿੰਦਾ ਤੁਸੀਂ ਦਸ ਏਕੜ ਦਾ ਕਰ ਲਿਆ, ਤੁਸੀਂ ਵੀਹ ਏਕੜ ਦਾ ਕਰ ਲਿਆ, ਤੁਸੀਂ ਪੰਜਾਹ ਏਕੜ ਦਾ ਕਰ ਲਿਆ, ਉਹ ਤੁਹਾਡੇ ਤੇ ਡਿਪੈਂਡ ਆ। ਮੈਂ ਤੁਹਾਨੂੰ ਇਹ ਦੱਸਿਆ ਵੀ ਮੈਂ ਸ਼ੁਰੂਆਤ ਢਾਈ ਏਕੜ ਤੋਂ ਕਰੀ ਸੀ, ਠੀਕ ਹੈ ਜੀ। ਮੈਂ ਮੰਨ ਲਓ ਸੌ ਸੌ ਏਕੜ, ਡੇਢ ਡੇਢ ਸੌ ਏਕੜ ਦੇ ਵਿੱਚ, ਦੋ ਦੋ ਸੌ ਏਕੜ 'ਚ ਕਾਰੋਬਾਰ ਕਰੇ ਆ ਜੀ, ਠੀਕ ਹੈ ਜੀ।
ਅੱਛਾ ਜੀ।
ਤੇ ਬਹੁਤ ਮਹਾਰਾਜ ਕਿਰਪਾ ਨਾਲ ਜਿਹੜਾ ਸਾਰਾ ਕੁਝ ਬਣਾਇਆ ਇਹ, ਮੈਂ ਕਹਿੰਦਾ ਖੇਤੀ ਅੱਜ ਠੀਕ ਹੈ ਵੀ ਖੇਤੀ ਅਸੀਂ ਵੱਡੇ ਪੱਧਰ ਤੇ ਖੇਤੀ ਵੀ ਕਰਦੇ ਨਾਲ, ਸੱਠ ਪੈਂਹਠ ਏਕੜ ਕਿੱਲਿਆਂ ਦੀ ਅਸੀਂ ਖੇਤੀ ਕਰਦੇ ਨਾਲ ਸਹਾਇਕ ਧੰਦੇ ਤੋਂ ਇਲਾਵਾ, ਪਰ ਜਿਹੜਾ ਸ਼ੌਂਕ ਪੂਰੇ ਕੀਤੇ ਇਸ ਕਿੱਤੇ ਨਾਲ ਹੀ ਕੀਤੇ ਆ। ਅੱਜ ਵੀ ਮਹਾਰਾਜ ਦੀ ਮੈਂ ਜਾਇਦਾਦ ਵੀ ਬਣਾਈ ਆ, ਆਹ ਘਰ-ਬਾਰ ਵੀ ਬਣਾਇਆ, ਆਪਦੀ ਸੁੱਖ ਆਰਾਮ ਦੀਆਂ ਸਾਰੀਆਂ ਸਹੂਲਤਾਂ ਬਣਾਈਆਂ, ਉਹ ਸਾਰਾ ਮੈਂ ਇਸ ਕਿੱਤੇ 'ਚੋਂ ਬਣਾਇਆ, ਮੱਛੀ ਪਾਲਣ 'ਚੋਂ ਬਣਾਇਆ।
ਮੱਛੀ ਪਾਲਣ ਤੋਂ।
ਤੇ ਕਾਰੋਬਾਰ ਮੈਂ ਤੁਹਾਨੂੰ ਇਹ ਵੀ ਕਹਿੰਦਾ ਇਹਦਾ ਇੰਨਾ ਕੁ ਵਧੀਆ ਮੰਡੀਕਰਨ ਆ, ਕੋਈ ਦਿੱਕਤ ਹੀ ਹੈ ਨਹੀਂ। ਜਿਹੜੇ ਵੀ ਨੌਜਵਾਨ ਅੱਜ ਮੈਂ ਇਹ ਕੈਮਰੇ ਜ਼ਰੀਏ ਕਹਿੰਦਾ, ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ, ਪ੍ਰੋਪਰ ਟ੍ਰੇਨਿੰਗ ਲੈ ਕੇ ਮਹਿਕਮੇ ਤੋਂ ਕੰਮ ਸਟਾਰਟ ਕਰੋ, ਤੁਸੀਂ ਪਹਿਲੇ ਸਾਲ ਹੀ ਦੇਖੋਗੇ ਉਹਨਾਂ ਨੂੰ ਖੁਦ ਪਤਾ ਲੱਗ ਜਾਣਾ। ਤੁਸੀਂ ਜਿਹੜੇ ਮੱਛੀ ਦਾ ਕੰਮ ਕਰਦੇ ਆ, ਇਕੱਲਾ ਮੈਂ ਨਹੀਂ, ਕਿੰਨੇ ਬੰਦੇ ਕੰਮ ਕਰਦੇ ਆ, ਤੁਸੀਂ ਉਹਨਾਂ ਦਾ ਜਾ ਕੇ ਲਾਈਫ ਸਟਾਈਲ ਦੇਖੋ ਤੇ ਅੱਜ ਦੇਖੋ ਵੀ ਕਿਉਂ ਨਹੀਂ ਅਸੀਂ ਯਾਰ ਸਾਰਾ ਅਸੀਂ ਸੜ ਸੜ ਭੱਜੀ ਜਾਂਦੇ ਹਾਂ, ਬਾਹਰ ਵੀ ਜਾ ਕੇ ਅਸੀਂ ਕੰਮ ਕਰਦੇ, ਇੱਥੇ ਕਿਉਂ ਨਾ ਕਰੀਏ।
ਇੱਥੇ ਕਿਉਂ ਨਾ ਕਰੀਏ? ਗੱਲ ਤੇ ਸਹੀ ਆ ਵੈਸੇ, ਮੈਨੂੰ ਬੜਾ ਆਨੰਦ ਆਉਂਦਾ ਸੀ ਇਸ ਕਨਵਰਸੇਸ਼ਨ ਤੋਂ, ਪਰ ਮੈਨੂੰ ਲੱਗਦਾ ਵੀ ਆਪਾਂ ਹਨਾ ਬੜੇ ਮੇਰੇ ਸਵਾਲ ਤੇ ਸਾਰੇ ਪੂਰੇ ਹੋ ਗਏ ਆ। ਜਾਂਦੇ ਕਰਨੀ ਜੇ ਤੁਸੀਂ ਕੁਝ ਕਹਿਣਾ ਚਾਹੋ ਤੇ ਉਹ ਮਾਈਕ ਆ ਤੁਹਾਡਾ ਕੈਮਰਾ।
ਮੈਂ ਤਾਂ ਬਾਈ ਜੀ ਇੰਨਾ ਕੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਸਾਡੇ ਨੌਜਵਾਨ ਵੀਰ ਆ, ਉਹ ਪੰਜਾਬ 'ਚ ਰਹਿ ਕੇ ਆਪਦੀ ਇਨਕਮ ਦੇ ਸੋਰਸ, ਮੈਂ ਇਕੱਲਾ ਮੱਛੀ ਪਾਲਣ ਨਹੀਂ ਕਹਿੰਦਾ, ਕਿੰਨੇ ਕਿੱਤੇ ਆ ਮੱਛੀ ਪਾਲਣ ਦੇ ਜਿਹੜੇ ਕਿੱਤਿਆਂ ਦੇ ਨਾਲ ਸਮੇਲ ਆ ਇਹਦੇ ਨਾਲ, ਇਹਦੇ ਨਾਲ ਤੁਸੀਂ ਪਿਗਰੀ ਦਾ ਕਰ ਸਕਦੇ ਹੋ, ਸੂਰ ਪਾਲ ਸਕਦੇ ਹੋ, ਪੋਲਟਰੀ ਦਾ ਤੁਸੀਂ ਕਰ ਸਕਦੇ ਹੋ, ਡੇਅਰੀ ਦਾ ਇਹਦੇ ਨਾਲ ਕੰਬੀਨੇਸ਼ਨ ਆ, ਠੀਕ ਹੈ ਜੀ।
ਇੱਕ ਸੂਰ ਪਾਲ ਸਕਦੇ ਹੋ,
ਤੁਸੀਂ ਨਾਲ ਅੱਜ ਕੱਲ੍ਹ ਫੁੱਲਾਂ ਦਾ ਬੜਾ ਵਧੀਆ ਟ੍ਰੈਂਡ ਆ ਜੀ, ਕਿੰਨੇ ਹੀ ਕਿੱਤੇ ਆ ਜਿਹੜੇ ਮੰਨ ਲਓ ਨਾਲ ਕਰ ਸਕਦੇ ਹੋ। ਮੱਛੀ ਪਾਲਣ ਦੇ ਨਾਲ ਤੁਸੀਂ ਕਿੰਨੇ ਕਿੱਤੇ ਹੋਰ ਕਰ ਸਕਦੇ ਹੋ। ਪਰ ਕਾਰਨ ਕੀ ਆ, ਸਾਡੇ ਨੌਜਵਾਨ ਕਹਿੰਦਾ ਬਾਈ ਜੀ ਮੈਂ ਕੰਮ ਕੀਤਾ ਸੀ ਉਹ 'ਚ ਮੈਂ ਫੇਲ ਹੋ ਗਿਆ, ਕਿਉਂਕਿ ਪੇਸ਼ੈਂਸ ਰੱਖਣੀ ਪੈਂਦੀ ਹੈ, ਥੋੜ੍ਹਾ ਸਮਾਂ ਲੱਗਦਾ। ਪੇਸ਼ੈਂਸ ਰੱਖ ਕੇ ਕੰਮ ਕਰੋ, ਵਧੀਆ ਪ੍ਰੋਪਰ ਜਾਣਕਾਰੀ ਲੈ ਕੇ ਕੰਮ ਕਰੋ, ਤੁਹਾਨੂੰ ਕਾਮਯਾਬੀ ਮਿਲੂ। ਮੈਂ ਮੇਰੇ ਦਾਅਵੇ ਨਾਲ ਇਹ ਗੱਲ ਕਹਿੰਦਾ। ਰਹੀ ਗੱਲ ਸੁਨੇਹੇ ਦੀ ਗੱਲ ਕਰਦਾ, ਮੈਂ ਸੁਨੇਹਾ ਤਾਂ ਇੰਨਾ ਕੀ ਦੇ ਸਕਦਾ ਤੁਹਾਡੇ ਜ਼ਰੀਏ ਕੋਈ ਸਰਕਾਰ ਦਾ ਨੁਮਾਇੰਦਾ ਸੁਣਦਾ ਹੋਵੇ, ਮੱਛੀ ਪਾਲਣ ਦੇ ਵਿੱਚ ਪੰਜ ਚਾਰ ਦਿੱਕਤਾਂ ਵੱਡੀਆਂ, ਠੀਕ ਹੈ ਜੀ, ਸਰਕਾਰ ਧਿਆਨ ਦੇਵੇ, ਕਿਉਂਕਿ ਪਾਣੀ ਦੀ ਖੇਤੀ ਹੈ, ਪੂਰੇ ਪੰਜਾਬ ਲਈ ਐਗਰੀਕਲਚਰ ਲਈ ਬਿਜਲੀ ਫ੍ਰੀ ਹੈ। ਮੱਛੀ ਪਾਲਣ ਅਗਰ ਕੋਈ ਬੰਦਾ ਕਰਦਾ ਤਾਂ ਉਹਨੂੰ ਇੰਡਸਟਰੀ ਰੇਟ ਦਾ ਬਿੱਲ ਆ ਰਿਹਾ ਬਿਜਲੀ ਦਾ।
ਅੱਛਾ,
ਅਸੀਂ ਕਮਾਈ ਕਰ ਲੈਂਦੇ, ਪਰ ਸਾਡਾ ਵੱਡਾ ਜਿਹੜਾ ਕਮਾਈ ਦਾ ਹਿੱਸਾ ਉਹ ਬਿੱਲਾਂ ਦੇ ਰੂਪ 'ਚ ਨਿਕਲ ਜਾਂਦਾ। ਬਹੁਤ ਬੰਦੇ ਇਹ ਕਿੱਤਾ ਛੱਡਿਆ ਉਹਨਾਂ ਨੇ ਮੇਨ ਕਾਰਨ ਕਰਕੇ। ਮੈਂ ਚਾਹੁੰਦਾ ਜੇ ਸਰਕਾਰ ਨਹਿਰੀ ਪਾਣੀ, ਠੀਕ ਹੈ, ਹਰ ਇੱਕ ਫਾਰਮ ਨੂੰ ਪਹਿਲ ਦੇ ਤੌਰ 'ਤੇ ਦੇਵੇ ਤਾਂ ਉਹ ਬਹੁਤ ਵੱਡੇ ਪੱਧਰ 'ਤੇ ਅਸੀਂ ਇਸ ਕੰਮ, ਜਿਵੇਂ ਅਸੀਂ ਖੇਤੀ ਦੇ ਵਿੱਚ ਅਸੀਂ ਸਾਡੇ ਦੇਸ਼ ਦੇ ਗੋਦਾਮ ਭਰੇ ਆ, ਤਾਂ ਅਸੀਂ ਨੀਲੀ ਕ੍ਰਾਂਤੀ ਦੇ ਵਿੱਚ ਵੀ ਝੰਡੇ ਗੱਡ ਸਕਦੇ ਹਾਂ, ਠੀਕ ਹੈ ਜੀ। ਮੇਰਾ ਮੇਨ ਸਰਕਾਰ ਨੂੰ ਸੁਨੇਹਾ ਵੀ ਇਸ ਕਿੱਤੇ ਵੱਲ ਧਿਆਨ ਦਿੱਤਾ ਜਾਵੇ, ਤਵੱਜੋ ਦਿੱਤੀ ਜਾਵੇ, ਤਾਂ ਬੜੇ ਨੌਜਵਾਨਾਂ ਸੈਮੀਨਾਰ ਪਿੰਡਾਂ ਦੇ ਵਿੱਚ ਟ੍ਰੇਨਿੰਗ ਵਗੈਰਾ, ਹੁਣ ਸਾਡੇ ਕੋਲ ਕਿੰਨੇ ਨੌਜਵਾਨ ਆਉਂਦੇ ਆ ਤੁਹਾਡੇ ਜ਼ਰੀਏ ਵੀ ਮੈਂ ਕਹਿੰਦਾ ਕੋਈ ਵੀ ਨੌਜਵਾਨ ਇਸ ਕਿੱਤੇ ਬਾਰੇ ਜਾਣਕਾਰੀ ਸੀ ਬਿਲਕੁਲ ਫ੍ਰੀ ਜਾਣਕਾਰੀ ਦਿੰਦੇ ਸਾਡੇ ਕੋਲ, ਜਦੋਂ ਮਰਜ਼ੀ ਆਓ, ਚਾਹ ਦਾ ਟਾਈਮ ਚਾਹ ਪੀਣਾ, ਖਾਣੇ ਦਾ ਟਾਈਮ ਖਾਣਾ ਖਵਾਉਂਦੇ।
ਇੱਥੇ ਤੁਹਾਡੇ ਫਾਰਮ ਤੇ।
ਪਰ ਅਸੀਂ ਕਹਿੰਦੇ ਵੀ ਯਾਰ ਕੋਈ ਦੇਖ ਕੇ ਨੌਜਵਾਨ ਕੰਮ ਕਰਨ, ਸਾਡੇ ਦੇਸ਼ 'ਚ ਰਹਿ ਕੇ ਕੰਮ ਕਰਨ, ਤੇ ਸਰਕਾਰਾਂ ਦਾ ਹੀ ਫਰਜ਼ ਬਣਦਾ, ਡਿਪਾਰਟਮੈਂਟ ਕੋਲ ਕਿੰਨੀਆਂ ਸਹੂਲਤਾਂ ਦੀਆਂ ਉਹਨਾਂ ਦੇ ਜ਼ਰੀਏ ਜਾ ਕੇ ਪੁੱਛੋ ਤੁਸੀਂ ਜਾ ਕੇ। ਤੇ ਮੇਰਾ ਤਾਂ ਇਹੀ ਸੁਨੇਹਾ ਬਾਈ ਜੀ। ਮੈਂ ਬਾਕੀ ਸੁਨੇਹਾ ਇਹ ਦੇਣਾ ਚਾਹੁੰਦਾ ਵੀ ਅਸੀਂ ਕੁਦਰਤ ਦੇ ਨਾਲ ਵੀ ਜੁੜ ਕੇ ਰਹੀਏ ਨਾਲ, ਠੀਕ ਹੈ। ਕੰਮ ਕਰਨਾ ਇੱਕ ਵੱਖਰਾ ਬੰਦੇ ਦਾ ਧਰਮ ਆ, ਪਰ ਅਸਲ ਸਾਨੂੰ ਬਾਬੇ ਨਾਨਕ ਨੇ ਜਿਵੇਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਾਨੂੰ ਇਹ ਸ਼ਬਦ ਸ਼ੁਰੂ ਤੋਂ ਸਿੱਖਣ ਨੂੰ ਮਿਲਦਾ।
ਵਾਕਈ ਜੀ ਵਾਕਈ।
ਤੇ ਅਸੀਂ ਇਹ ਚੀਜ਼ਾਂ ਤੇ ਵੀ ਖਿਆਲ ਰੱਖੀਏ, ਅਸੀਂ ਪਾਣੀ ਨੂੰ ਵੀ ਬਚਾ ਕੇ ਰੱਖਣਾ, ਠੀਕ ਹੈ, ਗੰਧਲਾ ਨਹੀਂ ਹੋਣ ਦੇਣਾ, ਠੀਕ ਹੈ, ਹਵਾ ਨੂੰ ਬਚਾ ਕੇ ਰੱਖਣਾ। ਧਰਤੀ ਸਾਡੀ ਮਾਂ ਸਾਨੂੰ ਦੇਖੋ ਕਿੰਨਾ ਕੁਛ ਦਿੰਦੀ ਹੈ। ਮੱਛੀ ਪਾਲਣ ਦੇ ਨਾਲ ਪਾਣੀ ਦੀ ਬੜੀ ਵੱਡੀ ਬਚਤ ਆ। ਜਿਹੜਾ ਮੈਂ ਇੱਕ ਤੁਹਾਨੂੰ ਮੇਨ ਸਵਾਲ ਆ ਜਿਹੜਾ ਕਹਿੰਦਾ, ਕਈ ਬੰਦੇ ਕਹਿੰਦੇ ਯਾਰ ਇਹ ਪਾਣੀ ਇਹਦੇ 'ਚ ਉਹ ਹੁੰਦਾ। ਜਦੋਂ ਅਸੀਂ ਧਰਤੀ ਨੂੰ ਛੇ ਫੁੱਟ ਡੂੰਘਾ ਪੱਟਦੇ ਹਾਂ, ਉਹਦਾ ਰੋਮ ਆ ਜਿਹੜੇ ਉਹ ਖੁੱਲ੍ਹ ਜਾਂਦੇ ਆ।
ਰੀਸਟੋਰ ਹੋ ਜਾਂਦਾ।
ਸਾਡੇ ਕੋਲੇ ਜਿਹੜਾ ਬਾ- ਬਾਰਿਸ਼ਾਂ ਦਾ ਪਾਣੀ ਹੁੰਦਾ ਜਾਂ ਸਾਡੇ ਕੋਲੇ ਜਦੋਂ ਵੀ ਵਾਧੂ ਪਾਣੀ ਦਾ ਜਮ੍ਹਾਂ ਕਰ ਲੈਂਦੇ ਹਾਂ, ਉਹ ਸੀਪੇਜ ਹੋ ਹੋ ਹੌਲੀ ਹੌਲੀ ਧਰਤੀ ਥੱਲੇ ਜਾਂਦਾ, ਸਾਡਾ ਵਾਟਰ ਲੈਵਲ ਵੀ ਮੇਨਟੇਨ ਰਹਿੰਦਾ। ਬਰਸਾਤਾਂ ਦਾ ਪਾਣੀ ਸਾਡੇ ਕੋਲੇ ਜਿਹੜਾ ਅਜਾਈ ਨਹੀਂ ਜਾਂਦਾ, ਉਹਨੂੰ ਅਸੀਂ ਜਮ੍ਹਾਂ ਮੱਛੀ ਪਾਲਣ ਦੇ ਫਾਰਮ ਦੇ ਵਿੱਚ ਜਮ੍ਹਾਂ ਕਰ ਸਕਦੇ ਹਾਂ ਤੇ ਉਹਦੇ ਨਾਲ ਅਸੀਂ ਆਪਦੀਆਂ ਫਸਲਾਂ ਵੀ ਪਾਲ ਸਕਦੇ ਹਾਂ ਨਾਲ, ਠੀਕ ਹੈ ਜੀ, ਤੇ ਨਾਲ ਅਸੀਂ ਮੱਛੀ ਪਾਲਣ ਵੀ ਕਰ ਸਕਦੇ ਹਾਂ। ਇਹੀ ਮੇਰਾ ਸੁਝਾਅ
ਅੱਛਾ, ਜੇ ਜੇ ਬੰਦੇ ਕੋਲ ਲੱਖ ਕੁ ਰੁਪਈਆ ਆ ਤੇ ਇੰਨੀ ਕੁ ਇਨਵੈਸਟਮੈਂਟ ਨਾਲ ਮੱਛੀ ਪਾਲਣ ਹੋ ਜਾਊਗਾ ਜਾਂ ਨਹੀਂ?
ਬਾਈ ਜੀ। ਮ- ਮੈਂ ਕਹਿੰਦਾ ਵੀ ਉਹਨੂੰ ਸ਼ੁਰੂਆਤ ਦੇ ਵਿੱਚ ਅਗਰ ਲੀਜ਼ ਤੇ ਪੰਚਾਇਤ ਤੋਂ ਲੈਣਾ ਤਾਂ ਪੰਚਾਇਤ ਵੀ ਕਾਫੀ ਸਹੂਲਤਾਂ ਦੇ, ਸਰਕਾਰ ਖੁਦ ਉਹਨੂੰ ਇੱਕ ਹੈਕਟੇਅਰ ਤੇ ਫਾਰਮ ਬਣਾਉਣ ਤੇ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਿੰਦੀ ਹੈ, ਉਹਨਾਂ ਕੀ ਤਕਰੀਬਨ ਉਹਦਾ ਖਰਚਾ ਆਉਂਦਾ, ਇੰਨਾ ਖਰਚਾ ਆਉਂਦਾ, ਕੋਈ ਬਾਹਲੀ ਵੱਡੀ ਇਨਵੈਸਟਮੈਂਟ ਮੈਂ ਕਹਿੰਦਾ ਕਰਨ ਦੀ ਲੋੜ ਨਹੀਂ ਪੈਂਦੀ ਇਹ 'ਚ।
ਇੰਨਾ ਕੁ ਖਰਚਾ
ਤੇ ਬਾਕੀ ਜਿਵੇਂ ਜਿਵੇਂ ਬੰਦੇ ਦੀ ਕਮਾਈ ਹੁੰਦੀ ਉਵੇਂ ਤੁਸੀਂ ਕਾਰੋਬਾਰ ਵਧਾਈ ਜਾਂਦੇ ਹੋ।
ਆ ਵੀ ਸ਼ੁਰੂ ਤੋਂ ਪਹਿਲਾਂ ਤੁਹਾਨੂੰ ਠੀਕ ਹੈ। ਅ, ਬਾਈ ਜੀ, ਬਹੁਤ ਸੋਹਣਾ ਲੱਗਿਆ ਮੈਨੂੰ ਤੁਹਾਡੇ ਨਾਲ ਗੱਲ ਕਰਕੇ ਨਾ, ਆਫ the camera ਵੀ ਗੱਲ ਕਰਕੇ ਮੈਨੂੰ ਉਨਾ ਹੀ ਆਨੰਦ ਆਇਆ ਸੀਗਾ ਵੀ ਜਿੰਨਾ ਹੁਣ ਅਸੀਂ ਇਸ ਟਾਈਮ ਤੇ ਗੱਲਾਂ ਤੁਸੀਂ ਸਾਰੀਆਂ ਸੁਣੀਆਂ ਹੀ ਆ। ਵਾਕਈ ਸਿਆਣੇ ਕਹਿੰਦੇ ਉਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ, ਤੇ ਬਹੁਤ ਸੋਹਣਾ ਕੰਮ ਆ ਤੁਹਾਡਾ। ਉਮੀਦ ਆ ਵੀ ਜੇ ਦੋ ਬੰਦੇ ਵੀ ਵੇਖਣ ਤੇ ਉਹਨਾਂ ਨੂੰ ਇਹ ਲੱਗੇ ਵੀ ਇਹ ਕੰਮ ਕੀਤਾ ਜਾ ਸਕਦਾ ਤੇ ਪੰਜਾਬ ਨਹੀਂ ਛੱਡਿਆ ਜਾ ਸਕਦਾ, ਪੰਜਾਬ 'ਚ ਬਹੁਤ ਕੁਛ ਆ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ।
Thank you ਬਾਈ, ਬਹੁਤ ਮਿਹਰਬਾਨੀ।